ਥੋੜਾ ਥੋੜਾ ਆਜੋ, ਥੋੜਾ ਕਲੈਰੀਫਾਈ ਕਰ ਦਈਏ। ਭਾਜੀ ਆ ਇਹ ਵੀ ਦਸ ਰੁਪਏ ਦਾ ਇੱਕ
ਲਓ ਜੀ,
ਇੱਕ ਪੈਕਟ ਦਸ ਰੁਪਏ ਦਾ, ਸੌ ਦੇ ਵਿੱਚ ਦੋ ਸੌ ਚਾਲੀ,
ਦੋ ਸੌ ਚਾਲੀ ਛੋਟ ਕਿੰਨੇ ਦਾ?
ਤਿੰਨ ਹਜ਼ਾਰ। ਇੱਕੋ ਹੀ ਜਗ੍ਹਾ ਦੇ ਉੱਪਰ ਜਿੰਨੇ ਵੀ ਇੱਕ ਦੂਜੇ ਦੇ ਕੰਪੀਟੀਟਰ ਹੈਗੇ ਆ, ਇੱਕ ਤੋਂ ਇੱਕ ਰੇਟ ਡਾਊਨ ਕਰਕੇ ਉਹ ਦੇ ਰਹੇ ਆ ਸਮਾਨ ਨੂੰ।
ਪਾਰਟੀਆਂ ਪਹਿਲਾਂ ਆ ਗਈਆਂ। ਉਹ ਕਹਿੰਦੇ ਆ, ਮੇਰੇ ਕਿਹਾ ਭਾਈ ਸਾਹਿਬ ਵੀ ਉਹ ਤੁਹਾਡੀ ਵੀਡੀਓ ਦੇਖ ਕੇ ਆਏ ਆ, ਰੀਲ ਕਹਿੰਦੇ ਆਪਾਂ ਰੀਲ ਰੀਲ ਦੇਖ ਕੇ ਆਏ ਆ ਇੰਸਟਾਗ੍ਰਾਮ ਦੀ।
ਠੀਕ ਹੈ ਜੀ।
ਹਾਂ, ਜੋ ਲੈਸ ਕਹੀ।
ਨਾ ਇਹਦਾ ਸਜੀਆਂ ਪਈਆਂ ਆ, ਇੱਕ ਤੋਂ ਇੱਕ ਦੁਕਾਨ ਅੰਦਰੋਂ ਲੈ ਕੇ ਬਾਹਰ ਤੱਕ ਸਾਰੀਆਂ ਭਰੀਆਂ ਪਈਆਂ ਆ। ਆਹ ਸਕਾਈ ਸ਼ੋਟ ਸਭ ਤੋਂ ਜ਼ਿਆਦਾ ਵਾਲਾ ਤਾਂ ਮੈਨੂੰ ਇਹ ਲੱਗਦਾ ਆ।
ਪਾਣੀ ਸਾਡੇ ਕੋਲ ਹੈਗਾ ਪਾਣੀ ਵਾਲਾ, ਸਾਡੇ ਕੋਲ ਉਹੀ ਹੈ ਜਿਹੜਾ ਤੁਸੀਂ ਦੇਸੀ ਘੀ ਜਾਂ ਤੇਲ ਪਾ ਕੇ ਜਲਾਉਂਗੇ, ਉਹ ਵਾਲਾ ਦੀਵਾ।
ਦੇਸੀ ਤੇਲ ਪਾ ਕੇ ਚਲਾ ਸਕਦਾ
ਜਿਹੜਾ ਬੰਦਾ ਤੁਹਾਡੇ ਚੈਨਲ ਦਾ ਨਾਮ ਲੈ ਕੇ ਫੋਲੋ ਤੁਹਾਨੂੰ ਕਰੂਗਾ,
ਆ ਜਾਊਗਾ।
ਉਹਨੂੰ ਘੱਟ ਬਿੱਲ ਹੈ।
ਇੱਕ ਗਿਫਟ ਵੀ ਦੇ ਦਾਂਗੇ ਤੁਹਾਨੂੰ।
ਆਹ ਦੇਖੋ, ਬੋਲਸ ਦੇ ਵਿੱਚ ਅੱਸੀ ਮੀਟਰ ਮਲਟੀਪਲ ਲਾਈਟਸ ਜਿਹੜੀਆਂ ਘਰਾਂ ਦੇ ਬਾਹਰ ਲੱਗਦੀਆਂ।
ਸੀਗੀ ਆਪਾਂ ਉਹਨਾਂ ਨੇ ਰੇਟ ਉਹ ਨਹੀਂ ਦਿੱਤਾ ਸੀਗਾ।
ਤੁਹਾਡੇ ਕਹਿਣ ਤੇ ਆਏ ਸੀ, ਆਪਾਂ ਇਹਨਾਂ ਨੂੰ ਗਿਫਟ ਆਈਟਮ ਵੀ ਨਾਲ ਦੇ ਦਿੱਤੀ, ਪੀਕੋਕ, ਪੂਰਾ ਸਟਾਰ ਪੀਕੋਕ ਚੱਲੇਗਾ।
ਲਓ ਜੀ ਭਾਈ,
ਲਓ ਭਾਜੀ, ਕੁਛ ਤਾਂ ਫਾਇਦਾ ਹੋਇਆ ਸਾਡੀ ਵੀਡੀਓ ਦੇਖ ਕੇ ਆਉਣ ਦਾ।
ਬਹੁਤ ਜੀ, ਬਹੁਤ ਬਹੁਤ ਫਾਇਦਾ ਹੋਇਆ ਜੀ।
ਲਓ ਜੀ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? I hope ਸਾਰੇ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਸਾਡੀਆਂ ਵੀਡੀਓ ਦੇਖ ਰਹੇ ਹੋਵੋਗੇ। ਬਹੁਤ ਤੁਹਾਡਾ ਪਿਆਰ ਮਿਲ ਰਿਹਾ ਆ, ਕਿਉਂਕਿ ਬਟ ਇੱਕ ਚੀਜ਼ ਮੈਨੂੰ ਲੱਗਦੀ ਹੈ ਵੀ ਚੰਗੀਆਂ ਵੀਡੀਓ ਦੇਖਣੀਆਂ ਤੁਸੀਂ ਵੀ ਪਸੰਦ ਨਹੀਂ ਕਰਦੇ। ਤੁਹਾਨੂੰ ਚਾਹੀਦਾ ਵੀ ਥੋੜਾ ਜਿਹਾ ਮਸਾਲਾ ਤੇ ਤੇ ਨਾਲੇ ਨਾਲ ਚਾਹੀਦਾ ਤੁਹਾਨੂੰ ਮਸਾਲੇ ਦੇ ਨਾਲ ਚਾਹ ਵੀ ਚਾਹੀਦੀ ਆ।
ਮਸਾਲਾ ਲਾੜ ਲਾ ਪਏ ਅਸੀਂ ਵੀ।
ਸੋ ਕਹਿਣ ਦਾ ਭਾਵ ਸਮਝ ਲਓ ਤੁਸੀਂ ਵੀ ਕਿਸ ਹਿਸਾਬ ਦੀਆਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਆ, ਮੈਂ ਸਮਝ ਗਿਆ ਆ। ਬਟ ਉਹ ਵੀ ਵੀਡੀਓ ਆਉਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਵਾਰ ਫਿਰ ਦੁਸਹਿਰਾ ground Hoshiarpur. ਬਹੁਤ ਬੰਦੇ ਯਾਰ ਕਮੈਂਟ ਕਰਦੇ ਆ, ਆਪਾਂ ਵੀਡੀਓ ਪਾ ਦਿੰਦੇ ਆ ਤੇ ਬੰਦੇ ਕਹਿਣ ਲੱਗ ਪੈਂਦੇ ਆ, ਜੱਸ ਭਾਜੀ ਲੋਕੇਸ਼ਨ ਕਿੱਥੇ ਆ, ਲੋਕੇਸ਼ਨ ਕਿੱਥੇ ਆ? ਹੁਸ਼ਿਆਰਪੁਰ ਦੁਸਹਿਰਾ ground ਕਿੰਨੀ ਆਇਆ?
ਮੈਨੂੰ ਲੱਗਦਾ ਭਾਈ ਹੁਣੀ ਪੂਰੀ ਵੀਡੀਓ ਨਹੀਂ ਦੇਖਦੇ।
ਹੁਸ਼ਿਆਰਪੁਰ ਦੁਸਹਿਰਾ ground ਕਿੰਨੀ ਆਇਆ ਹੈ?
ਇੱਕੋ ਹੈ।
ਇੱਕੋ ਹੀ ਆ ਨਾ। ਸੋ ਮੈਂ ਯਾਰ ਬਾਰ-ਬਾਰ ਕਹਿਣਾ ਉਹਨਾਂ ਦੁਸਹਿਰਾ ground ਆ, ਦੁਸਹਿਰਾ ground ਤੇ ਦੁਸਹਿਰਾ ground ਦੇ ਵਿੱਚ ਹੀ ਹੁਸ਼ਿਆਰਪੁਰ ਜਿਹੜੀ ਇੱਕੋ ਹੀ ਆ, ਹਨੂੰਮਾਨ ਜੀ ਦੀ ਮੂਰਤੀ ਦੇ ਨਾਲ ਬਿਲਕੁਲ ਉਹਦੇ ਬੈਕ ਸਾਈਡ ਤੇ ਜਿੱਥੇ ਦੁਸਹਿਰਾ ground ਦੁਸਹਿਰਾ ਲੱਗਿਆ ਸੀਗਾ, ਚੰਡੋਲ ਵਗੈਰਾ, ਉੱਥੇ ਹੀ ਦੁਕਾਨਾਂ ਲੱਗੀਆਂ ਪਟਾਕੇ ਦੀਆਂ। ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਹੁਣ ਮੈਂ ਗਿਣਨ ਬਹਿ ਜਾਵਾਂ ਤਾਂ
ਪੰਜਾਹ ਸੱਠ ਕਿੰਨੀਆਂ? ਉਨੱਤੀ ਦੁਕਾਨਾਂ।
ਉਨੱਤੀ ਦੁਕਾਨਾਂ ਆ। ਸੋ ਹੋਰ ਵੀ ਵਧੀ ਜਾਣੀਆਂ ਇਹ, ਜਦੋਂ ਜਦੋਂ ਭਾਈ ਨੇ ਤੀਹ ਦੁਕਾਨਾਂ ਕਹਿਤੀਆਂ, ਉਨੱਤੀ ਤੀਹ, ਤੇ ਹੋਰ ਵੀ ਦੁਕਾਨਾਂ ਹੁਣ ਹੋਣੀਆਂ ਆ ਹੌਲੀ ਹੌਲੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਇੱਕ ਵਾਰੀ ਦਿਖਾ ਦਿੰਦੇ ਆ ਤੁਹਾਨੂੰ। ਜੱਸ ਜੀ ਦਿਖਾਓ ਮਾੜਾ ਜਿਹਾ, ਹੁਣ ਇਹਨਾਂ ਨੂੰ ਪਤਾ ਲੱਗੇ ਸਾਡੇ ਵਿਊਅਰਸ ਨੂੰ ਵੀ ਕਿੱਦਾਂ ਦੁਕਾਨਾਂ ਤਿਆਰ ਕਰ ਰਿਹਾ।
ਆਹ ਤਾਂ ਚੱਲ ਰਿਹਾ ਕੰਮ ਤੇ ਦੁਕਾਨ ਹੋ ਰਹੀ ਹੈ ਤਿਆਰ, ਏਦਾਂ ਹੁੰਦੀ ਹੈ ਦੁਕਾਨ ਤਿਆਰ।
ਦੁਕਾਨ ਇੱਦਾਂ ਕਰ ਰਹੇ ਆ ਤਿਆਰ।
ਬੱਲੇ ਲਾਉਂਦੇ ਆ। ਜੇ ਜੇ ਕੋਈ ਦੁਕਾਨ ਤੁਸੀਂ ਤਿਆਰ ਕਰਵਾਉਣੀ ਹੈ ਤਾਂ ਭਾਜੀ ਉਹਨਾਂ ਨਾਲ ਕੰਟੈਕਟ ਕਰ ਲਓ।
ਭਾਜੀ ਉਹਨਾਂ ਨਾਲ ਕਨੈਕਟ ਕਰ ਸਕਦਾ। ਨਹੀਂ ਨਹੀਂ, ਇਹ ਕੰਮ ਕਰ ਰਹੇ ਆਪਣਾ ਤੇ ਅਸੀਂ ਵੀ ਆਪਣਾ ਕੰਮ ਕਰਦੇ ਆ। ਆਜੋ ਤੁਹਾਨੂੰ ਦਿਖਾਉਂਦੇ ਆ ਦੁਕਾਨਾਂ ਦੇ ਉੱਪਰ
ਲੱਗ ਰਹੀ ਹੈ ਬੱਲੇ, ਇੱਧਰ ਵੀ ਦੁਕਾਨਾਂ ਤਿਆਰ ਹੋ ਰਹੀਆਂ।
ਸਾਰੀਆਂ ਲੱਗਣੀਆਂ ਆ ਯਾਰ ਹਜੇ, ਜਿੱਦਾਂ ਜਿੱਦਾਂ ਦਿਨ ਲੱਗ ਗਿਆ ਜਾਣੇ। ਅੱਜ ਤਰੀਕ ਪਤਾ ਨਹੀਂ ਹੈ ਜੀ ਕਿੰਨੀ ਤਰੀਕ ਹੋ ਗਈ, ਅੱਜ ਤਰੀਕਾਂ ਵੀ ਨਹੀਂ ਯਾਦ ਰਹਿੰਦੀਆਂ। ਇੱਕ ਤਾਂ ਅੱਜ ਚੌਦਾਂ I think ਅੱਜ ਚੌਦਾਂ ਤਰੀਕ ਆ ਨਾ, ਚੌਦਾਂ ਤਰੀਕ ਦਾ ਸਿੱਧੇ ਅੰਗਰੇਜ਼ੀ ਦਾ punjabi ਹੋਰ ਚੌਦਾਂ ਤਰੀਕ ਆ, ਸਿੱਧਾ ਸਿੱਧਾ ਕਹਿ ਕਹਿ। ਤੇ ਪਟਾਕੇ ਹੀ ਪਟਾਕੇ।
ਜਾਓ ਭਾਜੀ, ਨੇੜੇ ਆਓ।
ਥੋੜਾ ਜਿਹਾ ਨੇੜੇ ਆ ਕੇ ਬਣਾਈਏ ਵੀਰ ਜੀ, ਨੇਰੇ ਨੇਰੇ ਜੇ ਆ ਗਏ, ਨੇਰੇ ਨੇਰੇ ਆ ਕੇ ਵੀਡੀਓ ਬਣਾਉਂਦੇ ਆ।
ਹਾਂ, ਨੇੜੇ ਨੇੜੇ ਆ ਕੇ, ਨੇੜੇ।
ਪਟਾਕੇ ਪਟਾਕੇ, ਇੱਕ ਦੁਕਾਨ ਨਹੀਂ, ਕਿਸੇ ਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਹੈਗੀ ਅੱਜ ਦੀ, ਨਾ ਕੋਈ ਹੋਰ ਚੀਜ਼। ਅੱਜ ਤੁਹਾਨੂੰ ਆਪਾਂ ਸਾਰੀਆਂ ਦੁਕਾਨਾਂ ਵਿਜ਼ਿਟ ਕਰਵਾਉਣੀਆਂ ਵੀ ਕੱਲੀ ਕੱਲੀ ਦੁਕਾਨ ਦੇ ਉੱਪਰ ਲਿਖਿਆ ਆ ਵੀ ਹੋਲਸੇਲ ਰੇਟ, ਹੋਲਸੇਲ ਰੇਟ। ਪਰ ਤੁਸੀਂ ਥੋੜਾ ਜਿਹਾ ਘੁੰਮ ਫਿਰ ਕੇ ਪਟਾਕੇ ਲਿਓ ਸਾਡੇ ਵਾਂਗੂ। ਇੱਕ ਪਟਾਕਾ ਉੱਥੋਂ ਸਸਤਾ ਮਿਲਣਾ, ਇੱਕ ਉੱਥੋਂ ਮਿਲਣਾ, ਪਰ ਜੇ ਤੁਹਾਡੇ ਕੋਲ ਵਾਧੂ ਪੈਸੇ ਆ ਇਹ ਜਿੱਥੋਂ ਮਰਜ਼ੀ ਲੈ ਲਓ, ਫੇਰ ਆਪਾਂ ਤੁਹਾਨੂੰ ਰੋਕਦੇ ਨਹੀਂ ਹੈਗੇ।
ਇਹ ਜਿੱਥੇ ਮਰਜ਼ੀ ਲੈ ਲਓ, ਇਹ ਭਾਵੇਂ ਲੋਕਲ ਦੁਕਾਨ ਤੋਂ ਹੀ ਲੈ ਲਓ।
ਤੇ ਜਿੱਥੋਂ ਮਰਜ਼ੀ ਲੈ ਲਓ, ਆਪਣੇ ਲਾਗਿਓਂ ਲੈ ਲਓ। ਬਟ ਮੈਨੂੰ ਇਹ ਹੈ ਵੀ ਸਾਰੇ ਹੁਸ਼ਿਆਰਪੁਰ ਦੇ ਜਿੰਨੇ ਵੀ ਦੁਕਾਨਦਾਰ ਆ, ਹੋਲਸੇਲਰ ਆ, ਉਹ ਵੀਰ ਨੇ ਹੱਥ ਮਾਰਤਾ। ਜਿੰਨੇ ਵੀ ਸਾਰੇ ਦੁਕਾਨਦਾਰ ਆ, ਹੋਲਸੇਲਰ ਆ, ਸਾਰੇ ਇੱਥੋਂ ਲੈ ਕੇ ਜਾ ਰਹੇ ਆ, ਕਿਉਂਕਿ ਇਹ ਸਾਰੀਆਂ ਦੁਕਾਨਾਂ ਇਹਨਾਂ ਦਾ ਆਪਸ ਦੇ ਵਿੱਚ ਆਪਣਾ ਹੀ ਕੰਪੀਟੀਸ਼ਨ ਆ ਵੀ ਮੈਂ ਆਪਣਾ ਜ਼ਿਆਦਾ ਮਾਲ ਵੇਚਦਾ ਵਾਂ, ਮੈਂ ਆਪਣਾ ਜ਼ਿਆਦਾ ਮਾਲ ਵੇਚਦਾ ਵਾਂ। ਸੋ ਸਾਰੇ ਇਸ ਬੇਸ ਦੇ ਵਜ੍ਹਾ ਨਾਲ ਵੀ ਲੱਗੇ ਪਏ ਆ ਵੀ ਸਾਰੇ ਇੱਕ ਤੋਂ ਇੱਕ ਡਾਊਨ ਰੇਟ ਦੇ ਰਹੇ ਆ। ਹੈਂ ਜੱਸ, ਮੈਂ ਥੋੜਾ ਜਿਹਾ ਠੰਡਾ ਤਾਂ ਨਹੀਂ ਲੱਗਦਾ? ਮੈਨੂੰ ਦੱਸ ਦੇ ਮਾੜਾ ਜਿਹਾ, ਚੱਕ ਦੇਵਾਂ ਹੋਰ?
ਥੋੜ੍ਹਾ ਜਿਹਾ ਚੱਕ ਕੇ ਕੰਮ ਥੋੜ੍ਹਾ ਜਿਹਾ ਖਿੱਚ ਕੇ।
ਆਇਓ ਫੇ। ਹਾਂਜੀ ਭਾਜੀ, ਲਾਤਾ ਸਟਾਕ।
ਭਾਈ ਕਹਿੰਦੇ ਸਾਡੀ ਦੁਕਾਨ ਦਿਖਾ ਦਿਓ।
ਲਓ ਜੀ, ਇੱਕ ਤੋਂ ਇੱਕ ਬਿੱਲਾ ਨਿਊਜ਼ ਇਹ ਤਾਂ ਭਾਈ ਹੋਰ ਹੀ ਕੋਈ ਦਿਖਾ ਨਿਊਜ਼ ਏਜੰਸੀ। ਪਟਾਕੇ ਪਟਾਕੇ ਭਾਈ, ਸਟਾਰਟਿੰਗ ਰੇਟ ਕੀ ਆ ਪਟਾਕਿਆਂ ਦਾ? ਦਸ ਰੁਪਏ ਤੋਂ।
ਲਓ ਜੀ, ਦਸ ਰੁਪਏ ਦਾ
ਲਓ ਜੀ, ਇਹ ਤਾਂ ਅੱਜ ਤਾਂ ਮੈਂ ਪਹਿਲੀ ਵਾਰੀ ਸੁਣਿਆ ਵੀ ਇੱਥੇ ਆ ਕੇ ਦਸ ਰੁਪਏ ਤੋਂ, ਨਹੀਂ ਤਾਂ ਸਾਰੇ ਚਾਲੀ, ਪੰਜਾਹ, ਤੀਹ ਤੋਂ ਸਟਾਰਟ ਕਰਦੇ ਸੀਗੇ।
ਸੋਨੇ ਦਾ ਸੁਹਾਗੇ ਵਾਲੀ ਗੱਲ ਹੈ।
ਦਸ ਰੁਪਏ ਤੋਂ ਪਟਾਕਿਆਂ ਦੀ ਸ਼ੁਰੂ ਹੈ ਜੀ ਜਿਹੜੀ ਆਈਟਮ, ਤੇ ਉਸ ਤੋਂ ਬਾਅਦ ਤਾਂ ਰੇਟ ਤੁਹਾਨੂੰ ਪਤਾ ਹੀ ਆ ਵੀ ਜਿੰਨੀ ਮਹਿੰਗੀ ਚੀਜ਼ ਲੈਣੀ ਆ, ਜੋ ਜੋ ਚੀਜ਼ ਲੈਣੀ ਆ।
ਹਲੇ ਤਾਂ ਭਾਈ ਹੁਣੀ ਮੈਨੂੰ ਲੱਗਦਾ ਲਾ ਰਿਹਾ ਸਟੋਕ।
ਹਜੇ ਸਟਾਕ ਭਾਜੀ ਲਾ ਰਹੇ ਹੋ, ਹਜੇ ਤਾਂ ਮੈਨੂੰ ਲੱਗਦਾ ਬਾਕਸ ਵੀ ਨਹੀਂ ਓਪਨ ਕੀਤੇ। ਸਟਾਰਟਿੰਗ ਰੇਟ ਦਸ ਰੁਪਏ। ਬਾਕੀ ਆ ਜਿਹੜੇ ਆ ਭਾਈ, ਜਿਹੜੇ ਹਾਂ ਬੰਬ ਫੜੇ ਹੋਏ ਇਹਨਾਂ ਦਾ ਰੇਟ ਦੱਸ ਦਿੰਦੇ, ਥੋੜਾ ਥੋੜਾ ਆਜੋ, ਥੋੜਾ ਕਲੈਰੀਫਾਈ ਕਰ ਦਈਏ। ਭਾਜੀ ਆ ਇਹ ਵੀ ਦਸ ਰੁਪਏ ਦਾ ਇੱਕ
ਲਓ ਜੀ,
ਇੱਕ ਪੈਕਟ ਦਸ ਰੁਪਏ ਦਾ। ਸੋ ਜਿਹੜੇ ਤੁਸੀਂ ਆਪਾਂ ਮਾਰਕੀਟ ਦੇ ਵਿੱਚ ਆਪਣੀ ਲੋਕਲ ਦੁਕਾਨ ਤੋਂ ਲੈਣ ਜਾਈਏ ਤਾਂ ਪੱਚੀ ਰੁਪਏ ਦਾ ਮਿਲਦਾ ਇਹ ਘੱਟੋ ਘੱਟ, ਨਹੀਂ ਤਾਂ ਇੱਥੋਂ ਦਸ ਰੁਪਏ ਦਾ ਆ। ਸੋ ਆਹ ਚੀਜ਼ ਭਾਜੀ, ਆ ਇੱਕ ਪੀਸ ਕਿੰਨੇ ਦਾ ਪਊਗਾ ਆਹ ਵਾਲਾ? ਵੀਹ ਰੁਪਏ ਦਾ। ਇਹ ਵੀ ਘੱਟੋ ਘੱਟ ਚਾਲੀ ਰੁਪਏ ਦਾ ਜੇ ਆਪਾਂ ਆਮ ਲੋਕਲ ਦੁਕਾਨ ਤੋਂ ਲਈਏ, ਆਪਣੇ ਪਿੰਡਾਂ ਦੀ ਦੁਕਾਨ ਤੋਂ। ਸੋ ਜਿੰਨੇ ਵੀ ਆਲੇ ਦੁਆਲੇ ਹੁਸ਼ਿਆਰਪੁਰ ਦੇ ਪਿੰਡ ਲੱਗਦੇ ਆ, ਸਾਰਿਆਂ ਨੇ ਇੱਥੋਂ ਹੀ ਪਟਾਕੇ ਲੈ ਕੇ ਜਾਣੇ ਆ, ਜਿੰਨੀਆਂ ਵੀ ਹੋਲਸੇਲ ਦੀਆਂ ਦੁਕਾਨਾਂ ਲੱਗੀਆਂ ਹੁਸ਼ਿਆਰਪੁਰ ਦੁਸਹਿਰਾ ground ਦੇ ਵਿੱਚ। ਸੋ ਭਾਈ ਨੇ ਸਾਨੂੰ ਭਾਈ ਦਾ ਰੇਟ ਸਹੀ ਲੱਗਾ, ਕਿਉਂਕਿ ਦਸ ਰੁਪਏ ਦੀ ਵੀ ਕੋਈ ਆਈਟਮ ਭਾਈ ਨੇ ਦੱਸੀ ਆ, ਹੋਰ ਤਾਂ ਸਾਰੇ ਤੀਹ ਚਾਲੀ ਰੁਪਏ ਤੋਂ ਸਟਾਰਟ ਕਰਦੇ ਆ। ਭਾਈ ਹੁਣੀ ਦਸ ਤੋਂ ਕੀਤੀ ਆ। ਨਾਮ ਥੋੜਾ ਦੇਖ ਲਓ। ਪਹਿਲੀ ਵੀਡੀਓ ਸਾਡੀ, ਪਹਿਲੀ ਵੀਡੀਓ ਦੇ ਵਿੱਚ ਹੀ ਆਹ ਭਾਈ ਹੁਣੀ ਆਏ ਆ। ਤੇ ਅੱਗੇ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਹੋਰ ਵੀ ਚੀਜ਼ਾਂ। ਇੱਧਰ ਵੀ ਤਿਆਰੀ ਚੱਲ ਰਹੀ ਆ, ਤੁਹਾਨੂੰ ਕਿਹਾ ਹਜੇ ਸੈਟਅਪ ਹੋ ਰਹੇ ਆ, ਇਕੱਲੀ ਇਕੱਲੀ ਚੀਜ਼ ਲਗਾ ਰਹੇ ਆ ਆਪਣੀ ਸ਼ੋਪ। ਭਾਈ ਨੇ ਤੀਹ ਦੁਕਾਨਾਂ ਦੱਸੀਆਂ ਜਸ, ਤੀਹ ਦੇ ਵਿੱਚੋਂ ਹਜੇ ਤੀਹ ਪ੍ਰੋਪਰ ਜਿਹੜੀਆਂ ਲੱਗੀਆਂ ਆ, ਹਜੇ ਜਿਹੜੀਆਂ ਲੱਗਣੀਆਂ ਆ ਉਹ ਅਲੱਗ ਆ।
ਹਾਂ
ਤੇ ਸਟਾਕ ਦੇਖ ਰਹੇ ਹੋ ਸਾਰੇ ਪਾਸੇ ਤਿਆਰ ਭਰਿਆ ਪਿਆ ਭਾਈ, ਦੇਖੀ ਭਰਿਆ ਪਿਆ ਸਟਾਕ ਸਾਰੇ। ਡੱਬੇ ਕਿੰਨੇ ਕਾਰਟੂਨ ਆਏ ਪਏ ਆ। ਕਾਰਟੂਨ ਕਹਿੰਦੇ ਨੇ ਡੱਬਿਆਂ ਨੂੰ, ਕਾਰਟੂਨ ਨਹੀਂ ਕਹਿੰਦੇ ਨਾ? ਕਾਰਟੂਨ ਜਿਹੜੇ ਦੇਖਣ ਵਾਲੇ ਨਹੀਂ, ਕਾਰਟੂਨ ਇਦਾਂ ਹੀ ਕੁਛ ਕਹਿੰਦੇ ਆ, ਕਾਰਟੂਨ ਕਾਰਟੂਨ ਆਏ।
ਭਾਜੀ, ਵਧੀਆ ਦੁਕਾਨ ਸਜਾਈ ਆ।
ਉੱਪਰ ਗੱਲ ਹੋਈ ਆ
ਆ ਪੂਰੀ ਯੈਲੋ ਯੈਸ ਕਰਾਈ ਪਈ ਆ। ਸੋ ਵੀਰੇ, ਉਹ ਆਪਾਂ ਅੰਦਰ ਅਸੀਂ ਮੇਨ ਮੇਨ ਦੁਕਾਨ ਤੇ ਹੀ ਜਾਣਾ ਆ, ਆਪਾਂ ਜ਼ਿਆਦਾ ਜ਼ਿਆਦਾ ਚੀਜ਼ਾਂ ਤੁਹਾਨੂੰ ਦਿਖਾਣੀਆਂ ਆ।
ਪਟਾਕੇ ਦਾ ਮੈਨੂੰ ਲੱਗਦਾ ਬੜੀ ਖਤਰਨਾਕ ਖਤਰਨਾਕ ਰੱਖੇ ਆ।
ਸਟੋਕ ਦੇਖ ਲਓ ਕਿੰਨਾ ਖਤਰਨਾਕ ਹੀ ਭਾਈ ਨੇ ਪਟਾਕੇ ਰੱਖੇ ਆ, ਕੋਈ ਮਾੜਾ ਮੋਟਾ ਹੈ ਨਹੀਂ ਰੱਖਿਆ, ਸਾਰੇ ਹੀ ਸਕਾਈ ਸ਼ੋਟ ਹੀ ਆ ਮੈਨੂੰ ਲੱਗਦਾ, ਸਾਰੇ ਇੱਕ ਤੋਂ ਇੱਕ ਸਕਾਈ ਸਕਾਈ ਸ਼ੋਟ, ਕੋਈ ਸੱਠ ਵਾਲਾ, ਕੋਈ ਪੱਚੀ ਵਾਲਾ। ਆਹ ਤਾਂ ਪੱਚੀ ਵਾਲਾ ਹੀ ਆ ਮੈਨੂੰ ਲੱਗਦਾ, ਇੰਨਾ ਪਤਾ ਹੈ ਮੈਨੂੰ। ਬਾਕੀ ਛੋਟੇ ਮੋਟੇ ਰੱਖੇ ਆ, ਬਟ ਜ਼ਿਆਦਾ ਜ਼ਿਆਦਾ ਸਕਾਈ ਸ਼ੋਟ ਆ ਸੱਠ ਵਾਲਾ ਆ।
ਸੱਠ ਛੋਟ ਆ, ਸੱਠ ਛੋਟ ਆ
ਬਾਕੀ ਭਾਈ ਸੱਠ ਵਾਲਾ ਕਿੰਨੇ ਦਾ ਆ? ਸਾਢੇ ਸੱਤ ਸੌ ਦਾ ਸੱਠ ਸ਼ਾਰਟਸ ਵਾਲਾ।
ਭਾਈ। ਸਭ ਤੋਂ ਵੱਧ ਛੋਟ ਵਾਲਾ ਕਿਹੜਾ ਆ? ਨਹੀਂ,
ਦੋ ਸੌ ਚਾਲੀ ਸ਼ਾਰਟਸ,
ਕਿੰਨੇ ਛੋਟ ਉਹਦੇ ਵਿੱਚ?
ਦੋ ਸੌ ਚਾਲੀ
ਦੋ ਸੌ ਚਾਲੀ ਛੋਟ। ਕਿੰਨੇ ਦਾ?
ਤਿੰਨ ਹਜ਼ਾਰ ਰੁਪਏ ਦਾ।
ਤਿੰਨ ਹਜ਼ਾਰ ਰੁਪਏ ਦਾ।
ਦੋ ਸੌ ਚਾਲੀ ਸ਼ੋਟ ਵਾਲਾ ਜਿਹੜਾ ਸਕਾਈ ਸ਼ੋਟ ਤੁਸੀਂ ਲੈਣਾ ਆ, ਉਹ ਤਿੰਨ ਹਜ਼ਾਰ ਰੁਪਏ ਦਾ ਆ। ਬਾਕੀ ਵੱਖਰੇ ਵੱਖਰੇ ਰੇਟ ਆ, ਭਾਈ ਹੁਣਾਂ ਦਾ ਵੀ ਦੱਸਤਾ ਰੇਟ ਵੀ ਕਿੰਨਾ ਆ। ਦੋ ਸੌ ਚਾਲੀ ਸ਼ੋਟ ਵਾਲਾ ਤਿੰਨ ਹਜ਼ਾਰ ਰੁਪਏ ਦਾ। ਤੇ ਬਾਕੀ ਦਿਖਾ ਰਿਹਾ ਤੁਹਾਨੂੰ, ਹਜੇ ਤੀਹ ਦੁਕਾਨਾਂ ਲੱਗੀਆਂ ਇਸ ਵੇਲੇ, ਉਸ ਤੋਂ ਬਾਅਦ ਹਜੇ ਲੱਗੀ ਜਾਣੀਆਂ ਆ, ਲੱਗੀ ਜਾਣੀਆਂ। ਪਰ ਭਾਜੀ ਹੁਣਾਂ ਦਾ ਵਧੀਆ ਡੈਕੋਰੇਸ਼ਨ ਜੀ ਲੱਗੀ। ਮੈਂ ਕਿਹਾ ਇੱਧਰ ਭਾਜੀ ਹੁਣਾਂ ਕੇ ਜਾ ਕੇ ਜਾਂਦੇ ਆ।
ਭਾਈ ਉਹਨਾਂ ਨੇ ਬੈਨਰ ਨਹੀਂ ਲਿਆ। ਭਾਈ, ਤੁਹਾਡੀ ਦੁਕਾਨ ਦਾ ਨਾਮ?
ਨਾਮ ਸ਼ਾਪ ਸ਼੍ਰੀ ਸ਼ਾਮ, ਨਾਮ ਦਾ ਨਾਮ ਲਿਆ ਭਾਈ, ਕਹਿੰਦਾ ਸ਼੍ਰੀ ਸ਼ਾਮ।
ਸ਼੍ਰੀ ਸ਼ਾਮ।
ਤੇ ਹਜੇ ਬੋਰਡ ਬੂਡ ਦਾ ਭਾਈ ਨੇ ਬੈਨਰ ਨਹੀਂ ਲਾਇਆ ਹਜੇ ਕੋਈ।
ਲੈ ਬੈਨਰ ਨਹੀਂ ਲਾਇਆ।
ਮੋਨੂ ਗੁਪਤਾ, ਸੋ ਲੱਗੂਗਾ ਬੈਨਰ ਵੀ ਹਜੇ।
ਮੋਨੂ ਗੁਪਤਾ।
ਭਾਈ ਹੁਣੀ ਸੈਟਅਪ ਹਜੇ ਪ੍ਰੋਪਰ ਕੀਤਾ ਨਹੀਂ ਹਜੇ ਵੀ। ਜਿੰਨੀਆਂ ਵੀ ਇੱਧਰ ਵੀ ਦੁਕਾਨਾਂ ਦੇ ਦਿਖਾ ਦੇ ਥੋੜੀਆਂ, ਬੈਨਰ ਹਜੇ ਕਿਤੇ ਵੀ ਨਹੀਂ ਲੱਗਾ ਆ, ਬੈਨਰ ਹਜੇ ਲੱਗਣੇ ਆ। ਹਜੇ ਟ੍ਰੈਂਡਿੰਗ 'ਚ ਇਹ ਚੀਜ਼ਾਂ ਰਹਿਣੀਆਂ ਅੱਠ ਦਸ ਦਿਨ, ਤੇ ਰੋਜ਼ ਰੋਜ਼ ਤਾਂ ਆਪਾਂ ਇਹ ਵੀਡੀਓ ਨਹੀਂ ਪਾਣੀਆਂ ਹੈਗੀਆਂ, ਜਦੋਂ ਸਾਡਾ ਦਿਲ ਕੀਤਾ ਉਦੋਂ ਇਹ ਵੀਡੀਓ ਪਾਣੀਆਂ ਆ। ਇੱਧਰ ਜੱਸ ਜਾਣਾ ਹੀ ਪਊ। ਸ਼ਾਮ ਟੀ ਕੀ ਲਿਖਿਆ? ਸ਼ਾਮ ਸ਼ਾਮ ਤੇ ਲਾਡੀ ਦੀ ਹੱਟੀ, ਸ਼ਾਮ ਤੇ ਲਾਡੀ ਦੀ ਹੱਟੀ। ਬਾਕੀ ਸਟਾਕ ਇੱਧਰ ਜ਼ਿਆਦਾ ਭਰਿਆ ਪਿਆ, ਸਾਰੀਆਂ ਦੁਕਾਨਾਂ ਨਾਲੋਂ ਮੈਨੂੰ ਜ਼ਿਆਦਾ ਸਟਾਕ ਲੱਗਦਾ ਆ। ਹੈ ਸਾਰੇ ਪਾਸੇ ਸਟਾਕ ਹੀ ਸਟਾਕ ਹੁਣ ਨਜ਼ਰ ਆਉਣੇ ਆ ਪੂਰੇ ਹੁਸ਼ਿਆਰਪੁਰ ਦੇ ਵਿੱਚ। ਜਿੰਨੇ ਵੀ ਹੋਲਸੇਲਰ ਇਸ ਵੇਲੇ ਹੈਗੇ ਆ ਪਟਾਕਿਆਂ ਦੇ, ਉਹ ਸਾਰੇ ਇਸ ਵੇਲੇ ਇਸ ਗਰਾਊਂਡ ਦੇ ਵਿੱਚ ਮੌਜੂਦ ਆ। ਇੱਕੋ ਹੀ ਜਗ੍ਹਾ ਦੇ ਉੱਪਰ ਜਿੰਨੇ ਵੀ ਇੱਕ ਦੂਜੇ ਦੇ ਕੰਪੀਟੀਟਰ ਹੈਗੇ ਆ, ਇੱਕ ਤੋਂ ਇੱਕ ਰੇਟ ਡਾਊਨ ਕਰਕੇ ਉਹ ਦੇ ਰਹੇ ਆ ਸਮਾਨ ਨੂੰ। ਐ ਜੱਸ
ਕਿਉਂਕਿ ਤੇ ਸਾਰਿਆਂ ਨੂੰ ਆਪਣਾ ਆਪਣਾ ਪਿਆ ਕਿ ਸਮਾਨ ਵੇਚਣਾ ਹਨਾ,
ਵੇਚਣਾ ਆ ਬਸ, ਕਮਾਈ ਜ਼ਿਆਦਾ ਹੋਵੇ ਨਾ ਹੋਵੇ, ਸਮਾਨ ਆਪਾਂ ਵੇਚ ਦਈਏ ਫਟਾਫਟ।
ਸਮਾਨ ਆਪਣਾ ਵੇਚਣਾ ਆ। ਉਹ ਉਹਦੇ ਚੱਕਰ ਦੇ ਵਿੱਚ ਸਾਰਿਆਂ ਨੇ rate down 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 ਕਰੀ ਆ।
ਰੇਟ down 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 ਕਰਕੇ ਦੇ ਰਿਹਾ। ਸੋ ਜਿਨ੍ਹਾਂ ਨੇ ਵੀ ਕੋਈ ਚੀਜ਼ ਲੈਣੀ ਆ, ਇੱਕ ਵਾਰੀ ਇੱਥੇ ਆ ਕੇ ਘੁੰਮ ਕੇ ਲਓ, ਇੱਕ ਇੱਕ ਸ਼ਾਪ ਤੇ ਨਾ ਲਓ।
ਤੇ ਇੱਥੋਂ ਹੀ ਲਵੋ ਜਾ ਕੇ, ਹਾਂ, ਘੁੰਮ ਕੇ ਲਓ।
ਰਿਕਮੈਂਡ ਆਪਾਂ ਕਰ ਵੀ ਰਹੇ ਹਾਂ ਬਟ ਨਹੀਂ ਵੀ ਕਰ ਰਹੇ ਹਾਂ। ਸੋ ਤੁਸੀਂ ਗੱਲ ਨੂੰ ਤੁਸੀਂ ਆਪ ਸਮਝਣਾ ਵੀ ਅਸੀਂ ਕਿਹੜੀ ਚੀਜ਼ ਰਿਕਮੈਂਡ ਕਰਦੇ ਹਾਂ, ਕਿਹੜੀ ਨਹੀਂ ਕਰਦੇ ਹਾਂ। ਸਾਰੀਆਂ ਦੁਕਾਨਾਂ ਇਹ ਸਜੀਆਂ ਪਈਆਂ ਆ, ਇੱਕ ਤੋਂ ਇੱਕ ਦੁਕਾਨ ਅੰਦਰੋਂ ਲੈ ਕੇ ਬਾਹਰ ਤੱਕ ਸਾਰੀਆਂ ਭਰੀਆਂ ਪਈਆਂ ਆ। ਆਹ ਸਕਾਈ ਸ਼ੋਟ ਸਭ ਤੋਂ ਜ਼ਿਆਦਾ ਵਾਲਾ ਤਾਂ ਮੈਨੂੰ ਇਹ ਲੱਗਦਾ ਆ, ਇਹ ਦੋ ਸੌ ਚਾਲੀ ਸ਼ੋਟਸ ਵਾਲਾ ਹੀ ਆ।
ਕਿੰਨਾ ਆ?
ਦੋ ਸੌ ਚਾਲੀ ਸ਼ੋਟ ਬਾਈ, ਸਕਾਈ ਸ਼ੋਟ
ਕਿੰਨੇ ਛੋੜ ਬਾਈ?
ਦੋ ਸੌ ਚਾਲੀ। ਇਹਦਾ ਕੀ ਪ੍ਰਾਈਸ ਆ ਬਾਈ?
ਇਹ ਕਿੰਨੇ ਕੀ ਪ੍ਰਾਈਸ ਹੈ ਬਾਈ?
ਚਾਰ ਹਜ਼ਾਰ ਰੁਪਏ ਦਾ ਭਾਜੀ,
ਚਾਰ
ਲੋ ਜੀ, ਚਾਰ ਹਜ਼ਾਰ ਕੋਕ ਦਾ ਪੰਜ ਹਜ਼ਾਰ, ਕੋਕ ਦਾ ਪੰਜ ਹਜ਼ਾਰ ਦਾ ਜੀ, ਇਹ ਚਾਰ ਹਜ਼ਾਰ ਦਾ ਜੀ।
ਕੋਕ ਦਾ ਪੰਜ ਹਜ਼ਾਰ ਦਾ, ਚਾਰ ਹਜ਼ਾਰ ਦਾ। ਸੋ ਸਟਾਕ ਅਸੀਂ
ਠੀਕ ਆ ਜੀ, ਬਾਕੀ ਡਿਸਕਾਊਂਟ ਭਾਜੀ ਕਹਿੰਦੇ ਜਿਹੜਾ ਸਾਡਾ ਚੈਨਲ ਦੱਸ ਕੇ ਆਊਗਾ।
ਬਾਕੀ ਡਿਸਕਸ਼ਨ ਦੁਕਾਨ ਅਸੀਂ ਦੇਖ ਸਕਦੇ ਹਾਂ ਦੋਸਤੋ। ਭਾਈ ਨੇ ਮਾੜਾ ਭਾਈ ਨੂੰ ਨਾ ਆਈ ਜਾਨੂੰ ਯਾਰ, ਗੱਲਬਾਤ ਕਰ ਹੀ ਲੈਂਦੇ ਆ। ਆ ਜੰਨੇ ਆ ਜੰਨੇ। ਹੁਣ ਭਾਜੀ ਹੁਣੀ ਕਹਿੰਦੇ ਗੱਲ ਨਹੀਂ ਕਰਨੀ, ਭਾਜੀ ਅੰਦਰੋਂ ਬੋਲੀ ਜਾਂਦਾ ਸੀ, ਮੈਂ ਕਿਹਾ ਹੁਣ ਅੰਦਰ ਜਾ ਗੱਲ ਕਰਦੇ, ਭਾਈ ਕਹਿੰਦਾ ਕੱਲ।
ਨਹੀਂ ਨਹੀਂ, ਗੱਲ ਕਰ ਲਓ ਭਾਜੀ, ਮੇਰੀ ਨਾ ਕਰਿਓ, ਮੇਰਾ ਨਾ ਕੈਪਚਰ ਕਰਿਓ, ਇੱਧਰੋਂ ਕਰ ਲਓ।
ਅੱਛਾ, ਇੱਧਰ ਕੈਪਚਰ ਕਰ ਲਈਏ। ਇੱਧਰ ਦਾ ਭਾਜੀ ਫਿਰ ਸਾਰਾ ਸਟਾਕ ਤਾਂ ਆਪਾਂ ਚਲੋ ਦਿਖਾ ਹੀ ਰਹੇ ਹਾਂ ਥੋੜਾ ਥੋੜਾ।
ਹੋਲਸੇਲ ਭਾਈ, ਹੋਲਸੇਲ ਭਾਈ ਮਿਲੂਗਾ ਭਾਜੀ।
ਹੋਲਸੇਲ ਬਾਕੀਆਂ ਨਾਲੋਂ ਘੱਟ ਹੀ ਮਿਲੂਗਾ ਕਿ ਜ਼ਿਆਦਾ
ਭਾਈ ਮਿਲੂਗਾ ਭਾਈ, ਜਿਹੜਾ ਬੰਦਾ ਤੁਹਾਡੇ ਚੈਨਲ ਦਾ ਨਾਮ ਲੈ ਕੇ ਫੋਲੋ ਤੁਹਾਨੂੰ ਕਰੂਗਾ,
ਆ ਜਾਊਗਾ?
ਉਹਨੂੰ ਘੱਟ ਮਿਲਣਾ ਹੈ।
ਇੱਕ ਗਿਫਟ ਵੀ ਦੇ ਦਾਂਗੇ, ਗਿਫਟ ਵੀ ਦੇ
ਗਿਫਟ ਵੀ ਦੇ ਦਾਂਗੇ। ਸਾਡੇ ਬੰਦੇ ਪਛਾਣ ਲਏ ਇੱਕ ਵਾਰੀ ਆਹ ਜਿਹੜੀ ਗੱਲ ਕਹਿਤੀ ਨਾ ਭਾਜੀ,
ਹੋਰ ਹੋਰ ਭਾਜੀ,
ਮੈਂ ਕਿਹਾ ਪੱਕਾ ਭਾਜੀ, ਪੱਕਾ ਮਿਲੂਗਾ।
ਆਹ ਸਾਹਮਣੇ ਤਰਾਈ ਉਤਰਦੇ ਸਾਰੀ ਦੇਖ ਲਓ ਭਾਈ ਹੁਣੇ ਬਿਲਕੁਲ ਸਾਹਮਣੇ
ਹਰਸ਼ਿਤ ਮਰਵਾਹਾ।
ਸਾਡੇ ਸਟਾਲ ਦਾ ਨਾਮ ਹੈਗਾ ਵਾ ਜੀ ਹਰਸ਼ਿਤ ਮਰਵਾਹਾ ਪਟਾਕਾ ਹਾਊਸ।
ਟਾਕਾ ਹਾਊਸ।
ਠੀਕ ਆ ਜੀ, ਦਿਖਾ ਦਿੰਦੇ ਵੀਡੀਓ ਦੇ ਵਿੱਚ।
ਹਰਸ਼ਿਤ ਮਰਵਾਹਾ।
ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਆ, ਲੋਕੇਸ਼ਨ ਵੀ ਦਿਖਾਤੀ ਬਿਲਕੁਲ ਉਹ ਤਰਾਈ ਉਤਰਦੇ।
ਤੁਹਾਡੇ ਚੈਨਲ ਦਾ ਨਾਮ ਕੀ ਭਾਜੀ?
ਮੇਰਾ ਭਾਈ Aman Saleran, Saleran comment ਜ਼ਰੂਰ ਕਰਾ ਦੇ ਹੁਣ ਜਿਹੜਾ ਲੈ ਕੇ ਆਇਆ।
Aman Saleran, Saleran ਤੋਂ ਆ। ਮੈਂ ਕਿਹਾ ਪੱਕਾ ਪੱਕਾ ਭਾਜੀ, ਪੱਕਾ ਜੀ।
ਸੋ ਆ ਜਾਓ ਹੁਣ ਚੱਲਦੇ ਆਂ। ਡਿਸਕਾਊਂਟ ਦੇ ਭਾਈ ਨਾਲ ਕਿਹਾ, ਨਾਲ ਗਿਫਟ ਇੱਕ ਦਾ ਛੋਟੀ ਜਿਹੀ ਆਈਟਮ ਦੇ ਦੇਵਾਂਗੇ ਇੱਕ ਅੱਧੀ। Thank you ਭਾਈ, ਤੁਸੀਂ ਸਾਨੂੰ ਇੰਨਾ ਮਾਣ ਤਾਣ ਬਖਸ਼ਿਆ। ਤੇ ਆ ਜਾਓ ਹੁਣ ਚੱਲਦੇ ਆਂ ਅੱਗੇ ਨੂੰ, ਦਿਖਾਉਂਦੇ ਆਂ ਦੋ ਚਾਰ ਦੁਕਾਨਾਂ ਤੁਹਾਨੂੰ ਹੋਰ, ਤੇ ਉਸ ਤੋਂ ਬਾਅਦ ਜੱਸ ਨੇ ਗਾਣੇ ਵੀ ਗਾਣੇ ਆ, ਸੋ ਗਾਣਿਆਂ ਦੀ ਵੀਡੀਓ ਵੀ ਸ਼ੂਟ ਕਰਨੀ ਹੁੰਦੀ ਆ। ਇੱਧਰ ਵੀ ਚੱਲ ਰਿਹਾ ਹਜੇ ਸਟਾਕ ਲੱਗ ਹੀ ਰਿਹਾ ਹਜੇ ਤਾਂ, ਸਾਰੇ ਪਾਸੇ ਸਾਰੇ ਪਾਸੇ ਪੰਪ ਲੱਗ ਰਹੇ ਆ।
ਪੰਪ ਬੜੇ ਵੱਡੇ ਵੱਡੇ ਲੱਗ ਰਹੇ ਇੱਧਰ,
ਤੇ ਆਪਾਂ ਜਿਨ੍ਹਾਂ ਨੇ ਸਾਨੂੰ ਵੀਡੀਓ ਸ਼ੂਟ ਕਰਨ ਲਈ ਬੁਲਾਇਆ ਸੀ
ਉਹਨਾਂ ਤੋਂ ਵੀ ਜਾਵਾਂਗੇ।
ਉਹਨਾਂ ਕੋਲ ਵੀ ਜਾਵਾਂਗੇ ਆਪਾਂ, ਜਿਨ੍ਹਾਂ ਦੀ ਸ਼ਾਪ ਬਾਬੇ ਦੀ ਹੱਟੀ
ਅਸੀਂ ਕਿਹਾ ਦਿਖਾ ਦਈਏ ਪਹਿਲਾਂ।
ਦਿਖਾ ਦਈਏ। ਹੈਂ ਜੱਸ, ਦਿਖਾ ਦਈਏ?
ਹਾਂ, ਦਿਖਾ ਦਈਏ।
ਦਿਖਾਣਾ ਹੀ ਪਊਗਾ ਫਿਰ। ਆ ਜਾਓ ਫਿਰ, ਆ ਜਾਓ ਭਾਜੀ। ਹੁਣ ਸਟਾਕ ਲੱਗਾ ਨਹੀਂ ਸੀਗਾ, ਹੁਣ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ।
ਸਟੋਕ ਨਹੀਂ ਲੱਗਿਆ ਸੀਗਾ। ਲਓ ਜੀ, ਇੱਧਰ ਅਠਾਈ ਸੌ ਦਾ ਲਾਤਾ ਭਾਈ ਨੇ, ਦੋ ਸੌ ਛੋਟ ਵਾਲਾ ਮੇਰੇ ਹਿਸਾਬ ਨਾਲ ਇੱਕ ਸੌ ਸੱਠ ਛੋਟ ਵਾਲਾ, ਇੱਕ ਸੌ ਸੱਠ ਛੋਟ ਵਾਲਾ।
ਕਿੰਨੇ ਵਾਲਾ ਆ? ਇੱਕ ਸੌ ਸੱਠ, ਦੋ ਸੌ ਚਾਲੀ ਹੈ ਕਿ ਇੱਕ ਸੌ ਸੱਠ ਭਾਈ? ਇੱਕ ਸੌ ਸੱਠ ਲਿਖਿਆ,
ਦੋ ਸੌ ਚਾਲੀ ਇੱਧਰ ਹੈ।
ਦੋ ਸੌ ਚਾਲੀ ਵਾਲਾ। ਇਹਦਾ ਕੀ ਪ੍ਰਾਈਸ ਆ ਭਾਜੀ?
ਇਹ ਭਾਜੀ ਤੇਤੀ ਸੌ ਰੁਪਏ ਦਾ ਜੀ।
ਤੇਤੀ ਸੌ ਰੁਪਏ ਦਾ। ਸੋ ਤੁਹਾਨੂੰ ਦੇਖ ਲਓ, ਤੁਹਾਡੇ ਸਾਹਮਣੇ ਆ ਵੀਡੀਓ ਦੇ ਵਿੱਚ ਸਭ ਤੋਂ ਡਾਊਨ ਰੇਟ ਜਿਹੜਾ ਵੀ ਤੁਹਾਨੂੰ ਲੱਗਿਆ ਉੱਥੋਂ ਲਿਓ, ਅੱਡੋ ਅੱਡ ਰੇਟ ਆ। ਤੇ ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਕੁਛ ਲੈਸ ਹੋਊਗਾ ਭਾਜੀ।
ਪਰ ਗੱਲ ਕਰ ਲੈਂਦੇ ਅੰਦਰ ਲੈਸ ਦਾ ਭਾਜੀ ਹੁਣੇ ਕਰਨਗੇ।
ਸਾਡੀ ਵੀਡੀਓ ਦੇਖ ਕੇ ਉੱਦਾਂ ਹੀ ਆਲਰੇਡੀ ਪੰਜ ਛੇ ਪਾਰਟੀਆਂ ਪਹਿਲਾਂ ਆ ਗਈਆਂ। ਉਹ ਕਹਿੰਦੇ ਆ, ਮੇਰੇ ਕਿਹਾ ਭਾਈ ਸਾਹਿਬ ਵੀ ਉਹ ਤੁਹਾਡੀ ਵੀਡੀਓ ਦੇਖ ਕੇ ਆਏ ਆ ਰੀਲ, ਕਹਿੰਦੇ ਆਪਾਂ ਰੀਲ ਰੀਲ ਦੇਖ ਕੇ ਆਏ ਆ ਇੰਸਟਾਗ੍ਰਾਮ ਦੀ।
ਠੀਕ ਹੈ ਜੀ,
ਹਾਂ, ਜੋ ਲੈਸ ਕਹੀ ਉਹੀ ਲੈਸ ਮਿਲੂਗੀ।
ਉਹੀ ਲੈਸ ਦੇ ਰਹੇ ਆ ਕਿ ਨਹੀਂ ਭਾਜੀ?
ਉਹ ਹੋਰ ਹੋਰ ਬਸ ਤਾਂ ਦੋ ਦਿਨ ਗਏ ਸੀ, ਅੱਜ ਦਾ ਦਿਨ ਹੈਗਾ, ਕੱਲ ਉਹਦਾ ਰੇਟ ਮੰਡੀ ਦੇ ਭਾਅ ਦੇ ਹਿਸਾਬ ਨਾਲ ਚੇਂਜ ਹੋ ਜਾਣਾ ਵਾ।
ਆ ਰਹੇ ਆ। ਠੀਕ ਹੈ ਜੀ, ਠੀਕ ਹੈ।
ਬਸ ਆਹ ਦੋ ਦਿਨ ਆਪਣੀ ਸੱਠ।
ਸਾਨੂੰ ਮੈਸੇਜ ਮੈਸੇਜ ਆ ਰਹੀ, ਕਹਿੰਦੇ ਲਾਈਟਨਿੰਗ ਦਾ ਤੇ ਇੱਕ ਡੈਕੋਰੇਸ਼ਨ ਦਾ ਸਾਨੂੰ ਦਿਖਾਓ। ਤੇ ਭਾਜੀ ਆਪਾਂ ਲਿਆਂਦਾ ਸਮਾਨ ਇਹਨਾਂ ਡੈਕੋਰੇਸ਼ਨ ਦਾ, ਲਾਈਟਨਿੰਗ ਦਾ।
ਦੇਖੋ ਜੀ, ਆਹ ਤੁਹਾਡੇ ਸਾਹਮਣੇ ਲੱਗੀ ਆ ਸਾਰੀ ਲਾਈਟਿੰਗ। ਥੋੜਾ ਜਿਹਾ ਸੂਰਜ ਥੱਲੇ ਹੋਊਗਾ, ਲਾਈਟਾਂ ਸਾਰੀਆਂ ਜਗਮਗ ਹੋ ਜਾਣੀਆਂ ਵਾ।
ਨਹੀਂ ਆ ਭਾਈ,
ਇਹ 'ਚ ਦੇਖੋ ਤੁਹਾਡੇ ਨਾਲ ਦੇਖੋ ਡਿਫਰੈਂਟ ਡਿਫਰੈਂਟ ਵਧੀਆ ਤੋਂ ਵਧੀਆ ਵੈਰਾਈਟੀ ਆ ਆਪਣੇ ਕੋਲ ਬੋਲਸ ਦੇ ਵਿੱਚ।
ਥੋੜਾ ਜਿਹਾ ਇਹਨਾਂ ਦਾ ਭਾਈ ਥੋੜਾ ਥੋੜਾ ਜਿਹਾ ਪ੍ਰਾਈਸ ਰਿਵੀਲ ਕਰਨਾ ਹੈ, ਥੋੜਾ ਥੋੜਾ ਇੱਕ ਇੱਕ ਆਈਟਮ ਦਾ ਨਾ।
ਹਾਂ, ਮੈਸੇਜ ਭਰੇ ਆ ਰਹੇ ਆ ਸਾਨੂੰ।
ਆਹ ਦੇਖੋ ਬੋਲਸ ਦੇ ਵਿੱਚ ਅੱਸੀ ਮੀਟਰ ਮਲਟੀਪਲ ਲਾਈਟਸ ਜਿਹੜੀਆਂ ਘਰਾਂ ਦੇ ਬਾਹਰ ਲੱਗਦੀਆਂ। ਇਹ ਜਿਹੜੀਆਂ ਲੱਗਦੀਆਂ ਸਾਰੀਆਂ ਮੰਦਿਰਾਂ ਦੇ ਵਿੱਚ, ਘਰਾਂ ਦੇ ਅੰਦਰ ਲੱਗਦੀਆਂ ਵਾ। ਝੂਮਰ ਵਗੈਰਾ ਘਰ ਦੇ ਅੰਦਰ ਲੱਗਦੇ ਆ। ਇਹ ਵੀ ਸ਼ਾਮ ਨੂੰ ਜਗ ਜਾਣਾ।
ਅੱਸੀ ਮੀਟਰ ਹੈ ਭਾਜੀ ਇਹਦਾ ਪ੍ਰਾਈਸ
ਹਾਂਜੀ, ਅੱਸੀ ਮੀਟਰ। ਇਹ ਦੋ ਸੌ ਪੰਜਾਹ ਦੀ ਪੈਣੀ, ਢਾਈ ਸੌ ਰੁਪਏ ਦੀ।
ਢਾਈ ਸੌ ਰੁਪਏ ਦੀ ਅੱਸੀ।
ਹਾਂਜੀ, ਮਲਟੀਪਲ ਬ੍ਰਾਂਡ, ਇਹਦੇ ਵਿੱਚ ਮਲਟੀਪਲ ਲਾਈਟ ਆ ਸਾਰੀ। ਇਹਦੇ ਵਿੱਚ ਆ ਦੇਖੋ ਜਿੱਦਾਂ ਹਾਰਟ ਵਾਲੀ ਆ, ਇਹ ਵੀ ਸ਼ਾਮ ਨੂੰ ਜਗ ਜਾਂਦੀ, ਬਹੁਤ ਵਧੀਆ।
ਡੈਕੋਰੇਸ਼ਨ
ਇਹਦੇ ਵਿੱਚ ਚਾਰ ਤਰ੍ਹਾਂ ਦੇ ਕਲਰ ਆਉਂਦੇ ਆ। ਜਿਹਦਾ ਇਹ ਸਟਾਰ ਆ, ਇਹ ਚ ਹਾਰਟ ਆਂਦਾ ਵਾ, ਬੈਲ ਆਂਦੀ ਆ। ਠੀਕ,
ਪ੍ਰਾਈਸ ਰੇਂਜ ਜ਼ਰੂਰ ਦੱਸਿਓ ਜੀ ਭਾਜੀ।
ਇਹ ਇਹਦੀ ਹੈਗੀ ਆ ਦੋ ਸੌ। ਹਾਂਜੀ,
ਬਾਕੀ ਡੈਕੋਰੇਸ਼ਨ ਦੇ
ਬਾਕੀ ਜਿਹੜੀ ਆ ਘਰਾਂ 'ਚ ਆਪਾਂ ਸਿੱਧੀ ਸਿੱਧੀਆਂ ਲੜੀਆਂ ਪਾਉਂਦੀਆਂ, ਇਹ 'ਚ ਚਾਰ ਕਲਰ ਆ ਸਾਡੇ ਕੋਲ, yellow, pink, blue, white, off light. ਉਹ ਪਈਆਂ ਵਾ ਪੰਜਾਹ ਪੰਜਾਹ ਰੁਪਏ ਪਰ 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 ਪੀਸ ਲੜੀ ਦਾ।
ਤੇ ਭਾਜੀ ਦਿਖਾ ਦਈਏ ਸਟਾਕ ਤੁਹਾਡਾ ਹੋਰ ਵੀ ਫਿਰ ਜਿਹੜਾ ਤੁਸੀਂ ਭਰਿਆ।
ਹੋਰ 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 ਇਹ ਘਰਾਂ 'ਚ ਲੱਗਣ ਵਾਲੀ ਸਾਰੀ ਡੈਕੋਰੇਸ਼ਨ ਆ, ਝੂਮਰ ਆ ਆਪਣੇ ਕੋਲ, ਫੈਂਸੀ ਵੈਰਾਈਟੀ ਆ। ਹੋਰ ਦੇਖੋ ਆ ਬੋਲਸ ਹੈਗੀਆਂ ਵਾ ਨਵੀਆਂ, ਪੰਜ ਸੌ ਦਾ ਪੂਰਾ, ਪੰਜ ਸੌ ਰੁਪਏ ਦਾ ਪੂਰਾ ਸੈੱਟ। ਅੱਛਾ, ਸੌ ਸੌ ਰੁਪਏ ਦੀਆਂ ਘਰਾਂ 'ਚ ਲਾਉਣ ਲਈ ਸਟਾਰ ਆ, ਛੋਟੇ ਬੋਲਸ ਆ।
ਮਿੰਟ ਰੁਕੋ। ਚਲੋ
ਹੁਣ ਦਿਖਾ ਦਿਓ ਭਾਜੀ ਸਟਾਕ।
ਸਾਡੇ ਕੋਲ ਛੋਟੇ ਛੋਟੇ ਬੋਲਸ ਵੀ ਹੈਗੇ ਆ, ਸੌ ਸੌ ਰੁਪਏ ਦੀ ਆਪਾਂ ਘਰ ਚ ਲਾਉਣ ਲਈ ਫੈਂਸੀ ਲਾਈਟ।
ਛੋਟੀ ਫੈਂਸੀ
ਇਹ ਵੀ ਮੰਦਿਰ ਦੇ ਵਿੱਚ, ਜਿੱਦਾਂ ਛੋਟਾ ਮੰਦਿਰ ਆ, ਉਹਦੇ ਵਿੱਚ ਆਪਾਂ ਲਗਾ ਸਕਦੇ ਆ।
ਜੀ,
ਸਟਾਰ ਆ, ਇਹਦੇ ਵਿੱਚ ਬੋਲ ਆ, ਫੈਂਸੀ ਲਾਈਟ ਆ ਸਾਡੇ ਕੋਲ ਸਾਰੀ।
ਦੀਵੇ ਵੀ ਆਏ, ਦੀਵੇ ਵੀ ਆਏ ਆ।
ਹਾਂਜੀ, ਫੈਂਸੀ ਦੀਵੇ ਵੀ ਆ। ਦੇਖੋ ਮੋਮਬੱਤੀ, ਫੈਂਸੀ ਦੀਵੇ ਦੋ ਸੌ ਦਾ ਪੂਰਾ ਪੈਕਿੰਗ ਦੀਵੇ ਦੀ, ਜਿਹੜੀ ਅਸੀਂ ਘਰਾਂ ਚ ਲਾਉਣ ਲਈ। ਜਿਹੜੀ ਆਪਾਂ ਬਾਹਰ ਲਾਣੇ ਆ ਉਹ ਸ਼ਾਮ ਤੱਕ ਅਵੇਲੇਬਲ ਹੋ ਜਾਣੇ ਆ।
ਠੀਕ ਹੈ ਜੀ।
ਬਾਕੀ ਫੈਂਸੀ ਸਾਡੇ ਕੋਲ ਆ ਗਏ ਆ ਸਾਰੇ, ਫੈਂਸੀ ਦੀਵੇ ਆ ਗਏ ਆ।
ਫੈਂਸੀ ਆ ਵੀ ਆਈਟਮਾਂ।
ਛੋਟੀ ਮੋਮਬੱਤੀ ਆ ਗਈ ਪੰਜਾਹ ਰੁਪਏ ਦੀ, ਸੌ ਰੁਪਏ, ਸੌ ਰੁਪਏ ਵਾਲੀ ਮੋਮਬੱਤੀ ਪੰਜਾਹ ਰੁਪਏ ਵਾਲੀ, ਸੱਠ ਰੁਪਏ ਦੇ ਦੀਵੇ, ਫੈਂਸੀ ਦੀਵੇ।
ਆ ਦੇਖੋ ਜੀ, ਲਓ।
ਇੱਕ ਉਹ ਪਾਣੀ ਵਾਲੇ ਜਿਹੜੇ ਬੜੇ ਚੱਲੇ ਸੀਗੇ, ਪਾਣੀ ਕਹਿੰਦੇ ਪਾਣੀ ਪਾਓ ਚੱਲਦੇ ਪਤਾ ਨਹੀਂ,
ਉਹ ਲਾਈਟ ਲਾਈਟ ਪਾਣੀ ਪਾਓ ਤਾਂ ਲਾਈਟ ਜਗਦੀ ਉਹਦੇ ਵਿੱਚ, ਦੀਵੇ ਦੇ ਵਿੱਚ।
ਲਾਈਟ ਜਗਦੀ ਉਹ ਚ। ਠੀਕ, ਦੀਵੇ ਦੇ
ਉਹ ਉਹ ਦੀਵਾ ਨਹੀਂ ਸਾਡੇ ਕੋਲ ਹੈਗਾ ਪਾਣੀ ਵਾਲਾ, ਸਾਡੇ ਕੋਲ ਉਹੀ ਹੈ ਜਿਹੜਾ ਅਸੀਂ ਦੇਸੀ ਘੇ ਜਾਂ ਤੇਲ ਪਾ ਕੇ ਜਲਾਉਂਗੇ, ਉਹ ਵਾਲਾ ਦੀਵਾ।
ਦੇਸੀ ਤੇਲ ਪਾ ਕੇ ਚਲਾ ਸਾ।
ਮੋਮਬੱਤੀ ਆ ਸਾਡੇ ਕੋਲ ਦਸ ਰੁਪਏ ਦੀ ਮੋਮਬੱਤੀ ਡੱਬੀ, ਜਿਹੜੀ ਛੋਟੀ ਆਪਾਂ ਘਰਾਂ 'ਚ ਲਗਾਉਣ ਲਈ ਚਲਾਉਂਦੇ ਆ, ਦਸ ਵਾਲੀ ਹੈਗੀ ਆ, ਵੀਹ ਰੁਪਏ ਵਾਲੀ ਹੈਗੀ ਆ।
ਹਾਂਜੀ ਹਾਂਜੀ
ਬਾਕੀ ਸਟਾਕ ਤੁਸੀਂ ਭਰ ਦਿੱਤਾ ਹੁਣ ਪੂਰਾ
ਹਾਂਜੀ ਹਾਂਜੀ,
ਡੇਲੀ ਚੇਂਜ ਹੁੰਦਾ ਰਹਿੰਦਾ ਭਾਜੀ, ਆ ਗਿਆ ਚਲਾ ਗਿਆ, ਆ ਗਿਆ ਚਲਾ ਗਿਆ।
ਡੇਲੀ
ਡੇਲੀ ਨਵੀਂ ਵੈਰਾਈਟੀ ਆਣੀ। ਜਿਹੜੀ ਚੀਜ਼ ਤੁਹਾਨੂੰ ਅੱਜ ਦਿਖ ਰਹੀ ਹੈ, ਕੱਲ ਨਹੀਂ ਮਿਲਣੀ।
ਕੱਲ ਨਿਊ।
ਨਵੀਂ ਆ ਜਾਣੀ ਸਾਰੇ।
ਇਹ ਸੀਗਾ ਜੀ ਸ਼ੋਪ ਭਾਈ ਉਹਨਾਂ ਦੇ ਆਏ ਸੀ, ਮੈਂ ਕਿਹਾ ਆਏ ਆ ਭਾਈ ਉਹਨਾਂ ਨੇ ਸਾਨੂੰ ਉਸ ਦਿਨ
ਭਾਈ, ਉਹ ਜਿਹੜੇ ਕੰਬੋ ਕਹਿੰਦੇ ਸੀਗੇ, ਕੰਬੋ ਦਿਖਾਇਓ ਮਾੜੇ ਜਿਹਾ।
ਉਹ ਹਾਂਜੀ, ਸੋਨੀ ਕੋਂਬੋ ਆ, ਬਾਰਾਂ ਸੌ ਰੁਪਏ ਦਾ ਪੈਕ ਆ। ਜਿੱਦਾਂ ਆਪਾਂ ਉਸ ਦਿਨ ਵੀ ਦੱਸਿਆ ਸੀ, ਜਿੱਦਾਂ ਲੋਕੀ ਪਹਿਲਾਂ ਘਰਾਂ ਦੇ ਵਿੱਚ ਚੋਕਲੇਟਾਂ ਮਠਾਈਆਂ ਤੇ ਜਾਂਦੇ ਆ, ਪਰ ਅੱਜ ਲੋਕਾਂ 'ਚੋਂ ਬਦਲਾਵ ਆ ਗਿਆ। ਲੋਕੀ ਚੋਕਲੇਟ ਔਰ ਮਠਾਈ ਨੂੰ ਛੱਡ ਕੇ ਕੋਂਬੋ ਪੀਸ।
ਖੋਲ ਕੇ ਦਿਖਾ ਦੇ, ਖੋਲ ਕੇ।
ਹਾਂ, ਆ ਦੇਖੋ ਬਾਰਾਂ ਪੀਸ, ਛੇ ਪੀਸ ਦੀ ਪੈਕਿੰਗ ਆ, ਬਾਰਾਂ ਸਟਾਰ।
ਹਾਂਜੀ,
ਇਹ ਕੋਂਬੋ ਪੀਸ ਪੈਕਿੰਗ ਹੀ ਦੇ ਦਿੰਦੇ ਗਿਫਟ ਆਈਟਮ ਦੇ ਵਿੱਚ, ਘਰ 'ਚ ਸਿੱਧਾ ਹੀ ਗਿਫਟ, ਬਾਰਾਂ ਸੌ ਰੁਪਏ ਦਾ ਗਿਫਟ ਆ ਕੋਂਬੋ।
ਜੀ।
ਕੋਈ ਕੋਂਬੋ ਦੇ ਦਿੰਦਾ, ਕੋਈ ਪੀਕੋਕ ਦੇ ਦਿੰਦਾ। ਛੋਟੀ ਸਸਤੀ ਚੀਜ਼ ਜੇ ਕਿਸੇ ਨੇ, ਜਿਹਦਾ ਮੰਨ ਲਓ ਦੋ ਸੌ ਰੁਪਏ ਦੀ ਮਿਠਾਈ ਹੈ, ਇੱਕ ਸੌ ਅੱਸੀ ਰੁਪਏ ਦਾ ਪੀਕੋਕ, ਔਰ ਪੀਕੋਕ ਵਾਂਗ ਹੀ ਚੱਲਣਾ ਤਿੰਨ ਪਾਸੋਂ, ਇੱਕ ਜਗ੍ਹਾ ਤੇ ਅੱਗ ਲਾਣੀ ਹੈ, ਤਿੰਨ ਸਾਈਡ ਤੋਂ ਚੱਲਣਾ ਵਾ।
ਠੀਕ ਠੀਕ ਹੈ, ਠੀਕ ਹੈ ਜੀ।
ਫੈਂਸੀ ਆਈਟਮ ਜਿੱਦਾਂ ਘਰਾਂ 'ਚ ਗਿਫਟ ਦੇਣ ਲਈ ਇਹ ਫੈਂਸੀ ਆਈਟਮਾਂ ਵਾ।
ਸਟਾਕ ਸਾਰਾ ਹੀ ਤੁਸੀਂ ਰੱਖਿਆ ਪੂਰਾ ਇੱਕ ਛੱਤ ਦੇ ਥੱਲੇ,
ਹੋਰ ਜੀ, ਇਹ ਦੇਖੋ ਨਵੀਂ ਵੈਰਾਈਟੀ ਸਾਰੀ ਆ, ਕੱਲ ਨਹੀਂ ਸੀਗੀ, ਅੱਜ ਸਾਰੀ ਵੈਰਾਈਟੀ ਫੇਰ ਅਵੇਲੇਬਲ ਆ ਗਈ।
ਸਾਰੀ ਲਾਈ ਆ।
ਰਾਤੀ ਰਾਤ ਰਾਤੀ ਰਾਤ ਗੱਡੀ ਆਂਦੀ ਆ, ਵੈਰਾਈਟੀ ਫੇਰ ਸਾਰੀ ਲੱਗ ਜਾਂਦੀ।
ਤੇ ਕਿੰਨਾ ਕੁ ਹੁਸ਼ਿਆਰਪੁਰ ਦੇ ਲੋਕਾਂ 'ਚ ਕਰੇਜ਼ ਆ ਪਟਾਕੇ ਖਰੀਦਣ ਦੇ ਵਿੱਚ ਭਾਈ?
ਕੱਲ ਜਿੰਨੀ ਨਿਕਲੀ ਉਨੀ ਉਨੀ ਆਈ ਜਾਂਦੀ। ਦੇਖੋ, ਜਿਹੜਾ ਸਾਡਾ ਦੀਵਾਲੀ ਦਾ ਤਿਉਹਾਰ ਹੈ ਨਾ, ਇਹ 'ਚ ਤਾਂ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਕਰੇਜ ਆ। ਪਿਛਲੇ ਦੋ ਤਿੰਨ ਸਾਲ ਪਹਿਲਾਂ ਥੋੜਾ ਕਰੇਜ ਘਟਿਆ ਸੀ, ਪਰ ਇਹ ਦੋ ਕੁ ਸਾਲਾਂ ਤੋਂ ਬਾਅਦ ਫੇਰ ਕਰੇਜ ਬਹੁਤ ਜ਼ਿਆਦਾ ਵੱਧ ਗਿਆ ਵਾ।
ਘਟਿਆ
ਅਜੇ ਦਿਨ ਅਜੇ ਸਾਡੇ ਕੋਲ ਸੱਤ ਅੱਠ ਦਿਨ ਪਏ ਆ, ਪਰ ਸਾਡੇ ਕੋਲ ਪਬਲਿਕ ਦਾ ਆਣਾ ਬੰਦ ਨਹੀਂ ਹੋਇਆ।
ਪਏ ਆ,
ਔਰ ਉਹ ਸੱਤ ਅੱਠ ਦਿਨ ਦੇ ਵਿੱਚ ਫਿਰ ਹੋਰ ਤੋਂ ਵੱਧ ਤੋਂ ਵੱਧ ਕਰੇਜ਼ ਹੋਊਗਾ।
ਵੱਧ ਰਹੀ ਆ ਦਿਨ ਪਰ ਦਿਨ।
ਮਤਲਬ ਆਪਾਂ ਆਪਣੇ ਤਿਉਹਾਰ ਨੂੰ ਥੱਲੇ ਨਹੀਂ ਦਿਖਾਣਾ, ਤਿਉਹਾਰ ਸਾਡਾ ਸੋ ਵੱਧ ਕੇ ਹੋਰ ਉੱਪਰ ਹੁੰਦਾ ਵਾ, ਹਰ ਵਾਰੀ ਵੱਧ ਤੋਂ ਵੱਧ ਹੁੰਦਾ ਦੀਵਾਲੀ ਦਾ ਤਿਉਹਾਰ।
ਥੋੜ੍ਹਾ ਥੋੜ੍ਹਾ ਨਾ ਚੀਜ਼ਾਂ ਦਾ ਰੇਟ ਜਿਹਾ ਰਿਵੀਲ ਕਰ ਦਿਓ
ਦੇਖੋ,
ਥੋੜਾ ਥੋੜਾ
ਤਾਂ ਕਰਕੇ ਤਾਂ ਕਰਕੇ
ਮੈਂ ਤੁਹਾਨੂੰ ਕੱਲ ਸੱਠ ਸ਼ੋਟ ਆ, ਉਹ ਆਪਾਂ ਤੇਰਾਂ ਸੌ ਰੁਪਏ ਦਾ ਦੇ ਰਹੇ ਹਾਂ।
ਹਾਂਜੀ,
ਪੰਜਾਹ ਸ਼ੋਟ ਆਪਾਂ ਨੌ ਸੌ ਰੁਪਏ ਦਾ ਦੇ ਰਹੇ ਹਾਂ।
ਠੀਕ ਹੈ ਜੀ,
ਪੱਚੀ ਸ਼ੋਟ ਆਪਾਂ ਤਿੰਨ ਸੌ ਰੁਪਏ ਦਾ ਦੇ ਰਹੇ ਹਾਂ।
ਠੀਕ ਹੈ ਜੀ।
ਢਾਈ ਸੌ ਰੁਪਏ ਦਾ ਵੀ ਦੇ ਰਹੇ ਹਾਂ, ਚਾਰ ਸੌ ਵਾਲਾ ਵੀ ਦੇ ਰਹੇ ਹਾਂ, ਸਾਢੇ ਚਾਰ ਸੌ ਵਾਲਾ ਵੀ ਦੇ ਰਹੇ ਹਾਂ। ਇਹ ਇੱਕ ਇਸ ਕਰਕੇ ਕਿ ਵੈਰਾਈਟੀ ਵੈਰਾਈਟੀ ਦੀ ਚੀਜ਼ ਆ।
ਹਾਂਜੀ ਹਾਂਜੀ।
ਕੋਈ ਟੀ-ਸ਼ਰਟ ਦੋ ਸੌ ਦੀ ਆਂਦੀ, ਕੋਈ ਦੋ ਹਜ਼ਾਰ ਦੀ ਆਂਦੀ। ਪੱਚੀ ਸ਼ੋਟ ਸਾਡੇ ਕੋਲ ਢਾਈ ਸੌ ਤੋਂ ਸ਼ੁਰੂ ਹੋ ਕੇ ਸਾਢੇ ਸੱਤ ਸੌ ਦੀ ਰੇਂਜ ਤੱਕ ਹੈਗਾ ਅਲੱਗ-ਅਲੱਗ।
ਸਾਢੇ ਦਸ ਸਟਾਰਟਿੰਗ
ਤੇ ਇੱਕ ਜਿਹੜਾ ਤੁਸੀਂ ਕੋਕ ਦੇ ਉੱਤੇ ਰੱਖਿਆ ਸੀਗਾ ਆਪਣਾ,
ਆਪਾਂ ਲੈਸ ਰੱਖੀ ਸੀ ਦੋ ਦਿਨ ਦੀ, ਅੱਜ ਲਾਸਟ ਦਾ ਦਿਨ ਆ, ਸੱਠ ਪਰਸੈਂਟ ਲੈਸ ਰੱਖੀ ਸੀ ਅੱਜ ਤੱਕ ਦੀ।
ਠੀਕ ਹੈ,
ਕੱਲ ਤੋਂ ਇਹ ਸੱਠ ਪਰਸੈਂਟ ਖਤਮ ਹੋ ਜਾਣੀ, ਕੱਲ ਤੋਂ ਲੈਸ ਪੰਜਾਹ ਪਰਸੈਂਟ ਹੋਏਗੀ।
ਕਿ ਜਦੋਂ ਵੀਡੀਓ ਆਣੀ ਆ ਉਦੋਂ ਲੈਸ ਖਤਮ ਹੋ ਜਾਣੀ ਆ।
ਲੈਸ ਖਤਮ ਹੋਣੀ।
ਹਾਂਜੀ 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 ਅੱਜ ਤੁਹਾਨੂੰ ਤਰੀਕ ਹੀ ਦੱਸ ਦਿੰਦਾ, ਕਿਉਂਕਿ ਫਿਰ ਕੱਲ ਬੰਦਾ ਕੱਲ ਵੀਡੀਓ ਦੇਖੇ, ਉਹਨੇ ਕਹਿਣਾ ਤੁਸੀਂ ਕੱਲ ਕਿਹਾ ਸੀ।
ਹਾਂਜੀ ਹਾਂਜੀ।
ਅੱਜ ਤਰੀਕ ਹੋ ਗਈ ਚੌਦਾਂ ਤਰੀਕ, ਪੰਦਰਾਂ ਤਰੀਕ ਤੋਂ ਲੈਸ ਖਤਮ ਆ ਕੋਕ ਦੀ।
ਜੇ ਜੇ ਜਿਹੜਾ ਵੀਡੀਓ ਦੇਖ ਕੇ ਆ ਗਿਆ ਉਹਨੂੰ ਤਾਂ ਲਾਉਂਗਾ ਹੀ ਕੱਲ ਦਾ ਦਿਨ।
ਹਾਂਜੀ, ਉਹਨੂੰ ਲੈਸ ਲਾ ਦਾਂਗੇ ਉਹਨੂੰ।
ਉਹਨੂੰ ਕੋਈ ਉਹਨੂੰ ਕੋਈ ਗਿਫਟ ਜਾਂ ਕੋਈ ਲੈਸ?
ਹਾਂ ਕੋਈ ਹਾਂ ਕੋਈ ਗਿਫਟ ਦੇ ਦਾਂਗੇ, ਜਿਹੜਾ ਤੁਹਾਡਾ ਕੋਈ ਵੀ ਵੀਡੀਓ ਦੇਖ ਕੇ ਆਊਗਾ, ਅਸੀਂ ਉਹਨੂੰ ਕੋਈ ਨਾ ਕੋਈ ਗਿਫਟ ਦੇਵਾਂਗੇ ਨਾਲ।
Aman Saleran ਚੈਨਲ ਦਾ ਨਾਮ ਭਾਜੀ ਜਿਹੜਾ ਲੈ ਕੇ ਆਊਗਾ ਉਸ ਬੰਦੇ ਨੂੰ ਤੁਸੀਂ ਜ਼ਰੂਰ ਕਰਿਓ, ਕਿਉਂਕਿ ਕੱਲ ਨੂੰ ਆਪਾਂ ਵੀਡੀਓ ਪੋਸਟ ਕਰਨੀ ਹੈ। ਅੱਜ ਦਾ ਦਿਨ ਫਿਰ ਥੋੜਾ ਆਪਾਂ
ਭਾਜੀ ਬਸ ਇੱਕ ਇਹ ਵੀ ਗੱਲ ਦੱਸ ਦਿਓ ਕਿ ਵੀਡੀਓ ਦੇਖ ਕੇ ਕਿੰਨੇ ਕੁ ਬੰਦੇ ਆਏ ਆ?
ਸਾਡੇ ਕੋਲ ਉੱਦਾਂ ਸਵੇਰ ਦੀਆਂ ਛੇ ਸੱਤ ਪਾਰਟੀਆਂ ਆ ਗਈਆਂ ਵਾ, ਜਿਨ੍ਹਾਂ ਨੇ ਕਿਹਾ ਕਿ ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ, ਰੀਲ ਦੇਖੀ ਸੀ, ਕਿਉਂਕਿ ਤੁਸੀਂ
ਵੀਡੀਓ ਦੇਖ ਕੇ ਬੰਦੇ ਉਹ ਭਾਜੀ ਹੁਣੀ ਪਿੱਛੇ, ਉਹ ਭਾਜੀ ਭਾਜੀ ਵੀ ਹੱਥ ਮਾਰਿਆ, ਕਹਿੰਦਾ ਰੀਲ ਦੇਖ ਕੇ ਆਏ ਆ ਤੁਹਾਡੀ।
ਦੇਖੋ ਕਿਸੇ ਨੇ ਕਿਹਾ, ਤੁਸੀਂ ਕਿਹਾ ਸੀ ਕਿ ਕੁਝ ਬੰਦੇ ਕਹਿੰਦੇ ਕੁਛ ਆ, ਕਰਦੇ ਕੁਛ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੰਡੀ ਦਾ ਭਾਅ, ਕਿਉਂਕਿ ਜਿੱਦਾਂ ਮੰਡੀ ਵੱਧਦੀ ਆ, ਕਿਉਂਕਿ ਇਹ ਜਨਵਰੀ ਤੋਂ ਸ਼ੁਰੂ ਹੋ ਜਾਂਦਾ, ਜਨਵਰੀ, ਫਰਵਰੀ, ਅਪ੍ਰੈਲ, ਜੁਲਾਈ, ਅਕਤੂਬਰ, ਮੰਡੀ ਦਾ ਭਾਅ।
ਹਾਂਜੀ, ਮੰਡੀ ਦਾ ਭਾਅ, ਕਿਉਂਕਿ ਆਪਾਂ ਵੀਡੀਓ ਕੱਟੀ ਨਹੀਂ
ਹੁਣ ਰਾਤੀ ਜਿਹੜਾ ਮਾਲ ਆਇਆ ਉਹ ਸਾਨੂੰ ਕੋਸਟਲੀ ਆਇਆ, ਅਸੀਂ ਅੱਜ ਤੱਕ ਦੀ ਸੇਲ ਰੱਖੀ ਆ।
ਉਸ ਲਈ
ਹੁਣ ਜਿਹੜਾ ਅੱਜ ਰਾਤੀ ਆ ਨਾ, ਉਹ ਤੋਂ ਵੀ ਕੋਸਟਲੀ ਆ ਨਾ, ਦੋ ਹਜ਼ਾਰ ਪਰਸੈਂਟ ਹਰ ਮਤਲਬ ਦੀਵਾਲੀ ਤੱਕ ਵਧੀ ਜਾਣਾ ਵਾ, ਵਧੀ ਜਾਣਾ।
ਵਧੀ ਜਾਣਾ ਰੇਟ।
ਇਸ ਲਈ ਅੱਜ ਤੱਕ ਸੱਠ ਪਰਸੈਂਟ ਸੀਗਾ, ਕੱਲ ਤੋਂ ਪੰਦਰਾਂ ਤਰੀਕ ਤੋਂ ਸਾਡਾ ਕੋਕ ਪੰਜਾਹ ਪਰਸੈਂਟ ਤੇ ਹੋਣਾ, ਵੈਡੀਬਲ ਸਾਡਾ ਸੱਤਰ ਪਰਸੈਂਟ ਤੇ ਆ ਜਾਣਾ।
ਸੋ ਇਹ ਸੀਗਾ ਜੀ, ਥੋੜੀ ਗੱਲਬਾਤ ਕੀਤੀ ਭਾਜੀ ਹੁਣਾਂ ਨਾਲ।
ਠੀਕ ਹੈ, ਮਤਲਬ ਕਿ ਡਿਸਕਾਊਂਟ ਮਿਲੂਗਾ ਪਰ ਥੋੜ੍ਹਾ ਜਿਹਾ ਘੱਟ ਕੇ।
ਹਾਂ, ਡਿਸਕਾਊਂਟ ਮਿਲੂਗਾ।
ਘਟ ਹੀ ਜਾਣਾ,
ਦੇਖੋ, ਜੇ ਅਸੀਂ ਘੱਟ ਕਰਦੇ ਪਏ ਆ, ਇਹਦਾ ਮਤਲਬ ਮਾਰਕੀਟ ਵੀ ਵੱਧ ਰਹੀ ਆ।
ਹਾਂਜੀ
ਵੱਧ ਰਹੀ ਹੈ।
ਮਤਲਬ ਸਾਨ ਆਪਾਂ ਇਹ ਚੀਜ਼ ਕਹਿੰਦੇ ਆ ਕਿ ਸਾਡੇ ਬਾਕੀ ਕਾਊਂਟਰਾਂ ਨਾਲੋਂ ਸਾਡਾ ਸਸਤਾ ਹੀ ਮਿਲੂਗਾ, ਤੁਹਾਨੂੰ ਮਹਿੰਗਾ ਨਹੀਂ ਮਿਲੂਗਾ।
ਠੀਕ ਹੈ।
ਮੈਂ ਕਹਿੰਦਾ
ਸੋਲਾਂ ਲਾਇਸੈਂਸ ਨਿਕਲੇ ਆ, ਸੋਲਾਂ ਕਾਊਂਟਰਾਂ ਦੇ ਵਿੱਚੋਂ, ਪੰਦਰਾਂ ਕਾਊਂਟਰਾਂ ਦੇ ਵਿੱਚੋਂ ਸਾਡਾ ਕਾਊਂਟਰ ਤੁਹਾਨੂੰ ਸਸਤਾ ਹੀ ਮਿਲੂਗਾ।
ਲਓ ਜੀ,
ਲਓ ਜੀ, ਭਾਈ ਨੇ ਕਹਿਤਾ ਵੀ ਤੁਸੀਂ ਚਾਹੇ ਸਾਰੀ ਮਾਰਕੀਟ ਘੁੰਮੇ ਆਓ, ਰੇਟ ਫੇਰ ਪਤਾ ਕਰਕੇ ਚਾਹੇ ਫੇਰ ਆ ਜਿਓ ਸਾਡੇ ਕੋਲ, ਸਾਰਿਆਂ ਨਾਲੋਂ ਲੈਸ ਰੇਟ ਸਾਡਾ ਹੀ ਮਿਲੂਗਾ। ਤੇ ਬੰਦੇ ਆ ਵੀ ਰਹੇ ਆ ਵੀਡੀਓ ਦੇਖ ਕੇ, ਸਾਰੇ ਸ਼ੋਰਟਸ ਵਗੈਰਾ ਵੀ ਦੱਸੇ ਆ, ਸਾਰੇ ਇੱਧਰ ਪਟਾਕੇ ਲੱਗੇ ਆ ਤੇ ਵਧੀਆ ਰਿਸਪੌਂਸ ਆ। ਸੋ ਚੱਲਦੇ ਆ ਹੁਣ ਆਪਾਂ ਥੋੜਾ ਤੁਹਾਨੂੰ ਅੱਗੇ ਹੋਰ ਵੀ ਦਿਖਾਉਂਦੇ ਆ।
ਸਾਢੇ ਤਿੰਨ ਸੌ ਨਹੀਂ ਆਇਆ ਭਲਾ ਆਪਣੇ ਛੋਟਾ।
ਆਜੋ। ਆਏ ਸੀਗੇ ਦੁਕਾਨ ਤੇ ਪਟਾਕੇ ਲੈਣ, ਜਿਨ੍ਹਾਂ ਤੋਂ ਆਪਾਂ ਵੀਡੀਓ ਕੀਤੀ ਸੀ। ਭਾਜੀ ਹੁਣੀ ਕਹਿੰਦਾ ਆਹ ਮੁੰਡੇ ਤੁਹਾਡੀ ਰੈਫਰੈਂਸ ਨਾਲ ਹੀ ਆਏ। ਪਹਿਲਾਂ ਇਹ ਪਟਾਕੇ ਖਰੀਦਦੇ ਸੀਗੇ ਤੇ ਆਹ ਮੁੰਡਾ ਕਹਿੰਦਾ ਭਾਈ ਅਸੀਂ ਤੁਹਾਡੀ ਵੀਡੀਓ ਦੇਖ ਕੇ ਆਏ। ਭਾਈ ਕਿੱਦਾਂ ਰੇਟ ਜੈਨੂਇਨ ਮਿਲਿਆ ਜਿਹੜੀ ਅਸੀਂ ਵੀਡੀਓ ਦਾ ਰੇਟ ਦੱਸਿਆ ਸੀਗਾ?
ਹਾਂਜੀ ਹਾਂਜੀ, ਪੂਰਾ ਓਕੇ ਮਿਲਿਆ ਭਾਜੀ।
ਤੇ ਨਹੀਂ ਉਹ ਤਾਂ ਨਹੀਂ ਕੀਤਾ ਵੀ ਹਾਂ ਜੀ ਰੇਟ ਕੁਝ ਹੋਰ ਦੱਸਿਆ ਹੋਵੇ ਤਾਂ ਰੇਟ ਕੁਝ ਹੋਰ ਲਾਇਆ ਹੋਵੇ?
ਨਹੀਂ ਨਹੀਂ, ਉਹੀ ਰੇਟ ਮਿਲਿਆ ਭਾਜੀ, ਉਹੀ ਰੇਟ।
ਉਹੀ ਰੇਟ ਮਿਲਿਆ ਬਿਲਕੁਲ ਉਹੀ ਸੀਗਾ ਭਾਜੀ, ਤੁਹਾਡੇ ਨਾਲ ਹੀ ਨੇ ਇਹ,
ਬਿਲਕੁਲ ਜੀ, ਬਿਲਕੁਲ ਉਹੀ ਦੱਸਿਆ ਜੀ। ਹਾਂਜੀ, ਸਾਡੇ ਨਾਲ ਹੀ ਹੈ ਜੀ। ਮੈਂ ਹੀ ਦੱਸਿਆ ਸੀਗਾ, ਮੈਂ ਕਿਹਾ ਵਧੀਆ ਮਿਲਦਾ ਰੇਟ ਉੱਥੇ, ਤੁਸੀਂ ਜਾਇਓ।
ਕਿਉਂਕਿ ਵੀਡੀਓ ਤੁਸੀਂ ਮੈਂ ਗੱਲ ਕੀਤੀ ਕਿ ਤੁਹਾਡੀ ਵੀਡੀਓ ਆਪਾਂ ਦੇਖੀਆਂ। ਸੋ thank you ਭਾਜੀ, ਸਾਡੀ ਰੈਫਰੈਂਸ ਨਾਲ ਆਏ, ਤੁਹਾਨੂੰ ਰੇਟ ਵੀ ਉਹੀ ਮਿਲਿਆ। ਸੋ ਇੱਕ ਵੀਡੀਓ ਪਾਤੀ ਸੀਗੀ ਆਪਾਂ, ਉਹਨਾਂ ਨੇ ਰੇਟ ਉਹ ਨਹੀਂ ਦਿੱਤਾ ਸੀਗਾ।
ਤੁਹਾਡੇ ਕਹਿਣ ਤੇ ਆਏ ਸੀ, ਆਪਾਂ ਇਹਨਾਂ ਨੂੰ ਗਿਫਟ ਆਈਟਮ ਵੀ ਨਾਲ ਦੇ ਦਿੱਤੀ, ਪੀਕੋਕ, ਪੂਰਾ ਸਟਾਰ ਪੀਕੋਕ ਚੱਲੇਗਾ।
ਲਓ ਜੀ ਭਾਜੀ,
ਲਓ ਭਾਜੀ, ਕੁਛ ਤਾਂ ਫਾਇਦਾ ਹੋਇਆ ਸਾਡੀ ਵੀਡੀਓ ਦੇਖ ਕੇ ਆਉਣ ਦਾ।
ਹਾਂਜੀ ਹਾਂਜੀ।
ਬਹੁਤ ਜੀ, ਬਹੁਤ ਬਹੁਤ ਫਾਇਦਾ ਹੋਇਆ ਜੀ।
ਲਓ ਜੀ, thank you ਭਾਜੀ, ਤੁਸੀਂ ਸਾਡਾ ਇੰਨਾ ਮਾਣ ਰੱਖਿਆ।
ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੀ।
ਸੋ ਇਹ ਸੀਗਾ ਜੀ, ਦੇਖ ਲਓ
ਲਓ ਜੀ,
ਸ਼ੇਅਰ।
ਕਿੰਨ ਕਰ ਦਿਓ, ਭਾਜੀ ਨੇ ਕਹਿਤਾ ਹੁਣ ਤਾਂ ਜ਼ਰੂਰ ਕਰ ਦਿਓ।
ਕਰ ਦਿਓ। ਭਾਈ ਨੇ ਵੀਡੀਓ ਬਣਦੇ ਬਣਦੇ ਮਾਣ ਤਾਣ ਕਰਤਾ ਆ।
ਮਾਣ ਤਾਣ ਕਰਤਾ ਚਲਦੀ ਚਲਦੀ, ਭਾਈ ਨੇ ਕਿਹਾ ਵੀ ਹਾਂ ਵੀ ਬੰਦੇ ਵੱਧ ਤੋਂ ਵੱਧ ਪਹੁੰਚਣ। ਸੋ ਭਾਜੀ ਕੁਛ ਤਾਂ ਬੈਨੀਫਿਟ ਹੋ ਗਿਆ ਤੁਹਾਨੂੰ ਤੇ ਸਾਨੂੰ ਵੀ ਹੋ ਗਿਆ, ਕਿਉਂਕਿ ਸਾਡਾ ਵੀ ਮਾਣ ਤਾਣ ਰੱਖਿਆ ਭਾਜੀ ਹੁਣੀ। ਇਹੀ ਹੁੰਦਾ ਵੀ ਕੋਈ ਵੀਡੀਓ ਬਣਾਉਣਾ ਦਾ ਉਹਨਾਂ ਦਾ ਮਾਣ ਤਾਣ ਹੋ ਜਾਂਦਾ, ਹਾਂ ਵੀ ਬੰਦੇ ਤੁਹਾਡੀ ਵੀਡੀਓ ਦੇਖ ਕੇ ਆਏ ਆ ਤੇ ਕੁਛ ਨਾ ਕੁਛ ਜ਼ਰੂਰ ਕੋਈ ਫ੍ਰੀ ਆਈਟਮ ਜਾਂ ਗਿਫਟ ਆਈਟਮ ਮਿਲ ਜਾਂਦੀ ਆ। ਭਾਜੀ ਹੁਣੀ ਵੀ ਪਿੱਛੇ ਦੇਖ ਰਿਹਾ, ਭਾਜੀ ਹੁਣੀ ਕਹਿੰਦੇ ਮੁੰਡੇ ਲੱਗੇ ਪਏ ਆ ਜੋਰਾਂ ਸ਼ੋਰਾਂ ਤੇ ਕੰਮ ਖਿੱਚਣ, ਤੇ ਖਿੱਚਣਾ ਪੈਂਦਾ ਜੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਦੇ ਹੀ ਹੋ ਵੀ ਕਿੰਨਾ ਕੰਮ ਖਿੱਚਿਆ ਸੀਗਾ ਹੈ। ਤੇ ਜੱਸ ਜੀ ਹੁਣ ਹੋਰ ਕੁਝ ਦਿਖਾਈਏ, ਕਿੱਦਾਂ ਕਰੀਏ?
ਬਸ ਜੀ ਬਸ, ਬਹੁਤ ਜ਼ਿਆਦਾ ਹੋ ਗਿਆ vlog ਲੰਬਾ ਹੋ ਗਿਆ।
ਸੋ vlog ਲੰਬਾ ਜਾ ਰਿਹਾ, ਸੋ vlog ਨੂੰ ਕਰਦੇ ਆ ਇੱਥੇ ਸਮਾਪਤ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਇੱਕ ਹੋਰ vlog ਦੇ ਵਿੱਚ। ਸੋ ਤਬ ਤੱਕ ਲਈ ਆਪ ਵੀਡੀਓ ਮੇਂ ਬਨੇ ਰਹੇ। <laughs> ਸੋ ਜੱਸ ਨੂੰ ਜੱਸ ਇੱਕ ਵਾਰ ਆਪਣੇ ਲਈ ਘੁਮਾ ਲਾ, ਕੋਈ ਗੱਲ ਨਹੀਂ। ਤੇ ਹੁਣ ਤੂੰ ਹੀ ਬੋਲ, ਕਿਉਂਕਿ ਮੈਂ ਥੱਕ ਗਿਆ ਬੋਲ ਕੇ, ਹੁਣ ਤੂੰ ਮਾੜਾ ਜਿਹਾ ਸਪੀਚ ਦੇ ਦੇ
ਤੁਹਾਨੂੰ ਦੁਕਾਨਾਂ ਦਿਖਾਤੀਆਂ ਸਾਰੀਆਂ, ਪਟਾਕੇ ਤੁਹਾਨੂੰ ਪਤਾ ਲੱਗ ਗਿਆ ਕਿੱਦਾਂ ਲੈਣੇ ਆ, ਰੇਟ ਵੀ ਤੁਹਾਨੂੰ ਪਤਾ ਲੱਗ ਜਾਣੇ ਵੀਡੀਓ ਦੇ ਵਿੱਚ ਲੱਗ ਦੱਸ ਕੇ
ਤੇ ਦੱਸ ਕੇ ਜ਼ਰੂਰ ਆਣਾ ਵੀ Aman Saleran ਦੀ ਵੀਡੀਓ ਦੇਖ ਕੇ ਆਏ ਆ। ਗਿਫਟ ਜਿੱਦਾਂ ਭਾਈ ਨੇ ਚੱਲਦੀ ਵੀਡੀਓ ਦੇ ਵਿੱਚ ਦੇਤਾ, ਇਸੇ ਗਿਫਟ ਦੇ ਦੇਣਾ।
ਐਦੇ ਐਦੇ ਤੁਹਾਨੂੰ ਮਿਲ ਜਾਣਾ ਆ। ਸੋ ਇਸ ਗੱਲ ਦੇ ਨਾਲ ਅਸੀਂ vlog ਕਰਦੇ ਹਾਂ ਸਮਾਪਤ।
ਸਮਾਪਤ,
ਸੋ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ। ਤੁਸੀਂ ਇਹ ਵੀ ਕਮੈਂਟ ਕਰਕੇ ਦੱਸ ਦਿਆ ਕਰੋ ਕਿੱਦਾਂ ਦੀ ਵੀਡੀਓ ਚਾਹੀਦੀ, ਕਿਉਂਕਿ ਵਧੀਆ ਜਿਹੜੀ ਵੀਡੀਓ ਬਣਾ ਕੇ ਆਨੇ ਆ
ਕਿਉਂਕਿ ਅਸੀਂ ਵੀ ਅਜੇ ਨਵੇਂ ਨਵੇਂ ਆ। ਦੱਸ ਦਿਆ ਕਰੋ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਆ, ਉਦਾਂ ਦਾ ਟੌਪਿਕ ਆਊਗਾ।
ਉਧਰ। ਸੋ ਇਸ ਗੱਲ ਦੇ ਨਾਲ vlog ਖਤਮ ਕਰਦੇ ਹਾਂ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ, ਸ਼ੱਬਾ ਖੈਰ।